ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਚਾਚੇ ਇੱਧਰ ਆਇਆ ਗਿਰਨਾ ਜਾਈ ਟਾੜਕਾ ਪੈਂਦਾ।
ਉਹ ਲੱਭ ਵੀ ਨਹੀਂ ਉੜਕਦੇ ਤੇ ਕੁੱਤੇ ਬਾੜ ਕੇ ਲੱਭਣਾ ਪਵੇ।
ਆਓ ਬਾਈ, ਬਾਪੂ ਫਿਰਦਾ ਵਿੱਚ। ਮੱਕੀ ਬਾਈ ਸਰਸਰ ਹੋ ਗਈ, ਹੋ ਗਈ ਸਰਸਰ।
ਹੋਊਗੀ ਸਰ ਸਰਤਾ
ਕਿਆ ਕਹਿੰਦੀ ਵੜਦੇ ਬੰਦਾ
ਵਾਹ ਜੀ ਵਾਹ।
ਆ ਆ ਆ ਉੱਚੀ ਜੀ ਆ। ਸਤਿ ਸ੍ਰੀ ਅਕਾਲ ਜੀ।
ਉਹ ਚਾਚੇ, ਮੱਕੀ ਕਿਆ ਕਹਿੰਦੀ ਵੜਦੇ ਬੰਦਾ?
ਹਾਂ, ਮੱਕੀ ਦਾ ਕਹਿੰਦੀ ਬੰਦਾ ਨਹੀਂ ਵੱਢਦੇ, ਕਹਿੰਦੀ ਬੱਕਾ ਬੰਦਾ ਵੱਢ ਕੇ ਸਾਲੇ
ਹਾਂ,
ਕਹਿੰਦੀ ਕਿਸ਼ਤ ਤਾਰ ਲਾ ਆਪਣੀ,
ਕਹਿੰਦੀ ਕਿਸ਼ਤ ਜੋਗਾ ਹੋ ਗਿਆ।
ਕਿਸ਼ਤ ਕਿਸ਼ਤ ਤਾਰ ਲਾ ਕਹਿੰਦੀ ਆ।
ਆਏ, ਕਹਿੰਦੀ ਵੀ ਆਪਣੀ ਬੈਂਕ ਬੁੰਕ ਦਾ ਵਿਆਜ ਬੂਜ ਲਾ ਲੋ।
ਹਾਂ
ਕੀ ਕਹਿੰਦੀ ਮੈਨੂੰ ਵੱਢ ਲਾ
ਆਏ ਕਹਿੰਦੀ ਆ, ਬੰਦਾ ਨਹੀਂ ਕਹਿੰਦੀ ਵੱਢ ਦੋ। ਹਾਂ, ਆਹ ਨਾ ਖੁੰਝਾ ਉੱਚਾ ਯਾਰ ਆਹ
ਕਹਿ।
ਹਾਂ, ਉਹਦੇ ਕਰਕੇ ਹੀ ਪਾਣੀ ਚੜਦਾ।
ਆਹ ਦੇ ਹੁਣ ਫੇਰ ਕਮ ਲੱਗ ਗਈ, ਪਰਸੋਂ ਪਾਣੀ ਲਾਇਆ।
ਤੂੰ ਕੁਛ ਨਾ ਕਰ, ਕੱਲ ਨੂੰ ਸਵੇਰੇ ਟਰੈਕਟਰ ਲਿਆ ਵਾਲਾ ਆ ਭਰੀ ਵੱਢ ਲੈ ਇੰਨੀ ਕ।
ਇੱਕ ਪਤਾ ਕਿਆ ਚੱਕਰ ਆ ਚਾਚੇ, ਇੱਥੇ ਨੂੰ ਚੜਦਾ ਰਿਹਾ ਟਰੇਲਾ, ਟਾਈਟ ਵੀ ਹੈ ਧਰਤੀ, ਉਹਦਾ ਵੀ ਫਰਕ ਆ।
ਉਹ ਟਾਇਟ ਨਹੀਂ ਹੈਗੀ ਉਰੇ ਨਾ ਇੱਥੇ ਨੂੰ ਜੱਗੇ ਨੇ ਪਤਾ ਕਿਆ ਕਰਿਆ, ਉਹ ਜੱਗੇ ਨੇ ਇੱਥੇ ਦੇ ਕਰਾਹ ਚੜਾਏ ਆ ਉੱਥੇ ਨੂੰ, ਉਹ ਉੱਚੀ ਭਰੀ ਦੀ ਮਿੱਟੀ, ਉਹ ਪਹਿਲਾਂ ਅੱਤੜ ਨਹੀਂ ਤੇ ਉੱਥੇ, ਮੈਂ
ਤੂੰ ਉੱਚਾ ਹੋਇਆ ਵੇ ਨਾ, ਤੂੰ ਟੇਪਰ ਬਣਿਆ ਵਾ ਤਾਂ ਉਰੇ। ਅੱਛਾ,
ਹਾਂਜੀ
ਕਿਹਾ ਉੱਥੇ ਮਿੱਟੀ ਪਾ ਦੇ ਆਏ, ਉਹ ਨਾ ਇੱਥੇ ਮਿੱਟੀ ਮਾੜੀ ਮੋਟੀ ਉੱਚੀ ਰਹੀ ਗਈ, ਐ ਤਾਂ ਘਮਾਇਆ ਉਹਨੇ, ਫਿਰ
ਬਾ ਉਹੀ ਰਹਿ ਗਈ ਫਿਰ। ਹੂੰ,
ਹਾਂ
ਉਹੀ ਉੱਚਾ ਹੈ ਥੋੜਾ ਜਿਹਾ। ਇੱਕ ਰੇੜੀ ਦੀ ਸਾਨੂੰ ਜ਼ਰੂਰਤ ਦੀ ਆ ਮਿੱਟੀ ਦੀ ਦੋ ਦੀ, ਉਰੀ ਦੇ ਭਰ ਲੈਣੇ ਨਾਲੇ ਬਰਾਬਰ ਹੋ ਜਾਊਗਾ।
ਅੱਛਾ,
ਮੈਂ ਮੱਕੀ ਵੱਢ।
ਉਹ ਤੈਨੂੰ ਨਦੀ ਚੱਕਣ ਦੇਣੀ ਐ ਤੇ ਭਾਰੀ ਪੈਣੀ।
ਹੈ ਕਿ ਨਹੀਂ?
ਹਾਂ, ਇਹਦਾ ਸਭ ਤੋਂ ਵਧੀਆ ਰਹਿਣਾ ਫਿਰ।
ਹੋਰ ਕਿਆ, ਹੋਰ
ਇੱਕ ਤੀਰ ਦੋ ਨਿਸ਼ਾਨੇ ਲਾਉਣੇ ਫਿਰਦਾ।
ਉਹ ਉਰੇ ਛੋਟੀ ਛੋਟੀ, ਉਹ ਵਿੱਚ ਬਾਪੂ ਲੁਕ ਗਿਆ ਉੱਥੇ ਮੱਕੀ ਦੇ।
ਯਾਰ ਪਰਸੋਂ ਪਾਣੀ ਲਾਇਆ, ਪਾਣੀ ਫੇਰ ਮੰਗਦੀ ਇਸ ਲਗ।
ਉਹ ਗਰਮੀ ਦਾ ਦੇਖ, ਪੰਜਵਾਂ ਕਿਹੋ ਜਿਹਾ ਚੱਲਦਾ
ਬਾਪੂ ਕਿਤੇ ਗੋਡੇ ਉਹਨਾਂ ਪਰ ਤਾਂ।
ਦਲਵੀਰ ਦੇ ਲੱਗਾ, ਕਹਿੰਦਾ ਕਹਿੰਦਾ ਬਾਪੂ ਕਿਤੇ ਗੋਡਿਆਂ ਭਰਤਾ ਨਹੀਂ ਤੁਰ ਕੇ ਆਇਆ ਮੱਕੀ 'ਚ ਵੀ ਆਏ ਲੱਗਿਆ ਵੀ ਉੱਚੀ ਹੋ ਗਈ।
ਹਾਂ ਹਲੋ, ਮੇਰੇ ਨਾਲ ਆ ਜਾਓ ਇੱਕ ਜਣਾ।
ਠੀਕ ਆ, ਹੋ ਗਈ ਮੈਂ ਤਾਂ ਆਦਾ।
ਹਾਂ, ਬੂਟਾ ਭਾਰ ਆ ਖੁੰਝੇ ਨੂੰ ਦੇਖ ਕੇ ਨਾ ਕਹੀ
ਦਲਵੀਰ ਕਿਵੇਂ ਤੁਰ ਕੇ ਆਇਆ?
ਇੱਕ ਦੇਖ ਲੈ ਚਾਚੇ, ਓਏ ਬੀਜ ਦਾ ਦੇਖ ਲੈ ਕਿਆ ਫਰਕ ਹੁੰਦਾ, ਐਨ ਬਰਾਬਰ ਚੱਲਦੀ ਆ
ਜਾ। ਹਾਂ,
ਆਏ ਦੇਖ ਲੈ ਤੇ ਕੋਈ ਦਾਣਾ ਮਿਸ ਨਹੀਂ ਹੈ।
ਪਿਓਰ ਬੀਜ ਦਾ।
ਨਹੀਂ ਇੱਥੇ ਨਹੀਂ ਹੈਗਾ, ਹੁਣ ਪਾਣੀ ਫੇਰ ਮੰਗਦੀ ਬਾਈ, ਲਾਈਟ ਨਹੀਂ ਆਉਂਦੀ ਹੈਗੀ।
ਹੂੰ
ਕੱਲ ਦੇ ਆਈ, ਰਾਤ ਨਹੀਂ
ਦਿਨ
ਉਹ ਕੱਲ ਨੂੰ ਆਇਆ ਨਹੀਂ
ਆਈ।
ਰਾਤ ਦੀ ਆ
ਆਇਆ, ਅੱਜ ਆਉਣੀ ਰਾਤ ਨੂੰ।
ਅੱਜ ਮੈਂ ਹੁਣ ਫੋਨ ਕਰਿਆ ਵੀ ਉਹ ਕਹਿੰਦਾ ਜੇ ਰਾਤ ਨੂੰ ਆਊਗੀ।
ਹੂੰ
ਚੱਲ ਰਾਤ ਨੂੰ ਨਾਲੇ ਕਣਕ ਵੱਢ ਲੈਣੀ, ਨਾਲੇ ਪਾਣੀ ਲਾ ਦੇਣਾ ਆਪਾਂ ਨੇ। ਹਾਂ, ਐ ਕਰ ਲਓ ਫਿਰ।
ਹੋਰ ਕਿਆ।
ਹੋਰ ਦੀ ਨਾ ਭਰਦੀ ਤੂੰ ਆਪਣੀ ਬ- ਪਾਣੀ ਲਾ ਲਈ ਖੜ ਕੇ
ਉਹ ਨਹੀਂ, ਇਹਦਾ ਖਾਲਾ ਵਾਲਾ ਕੰਮ ਲੋਟ ਆ,
ਨਹੀਂ
ਹੈ।
ਇਹਨੂੰ ਤਾਂ ਕੋਈ ਬੜਾ ਕੰਮ ਨਹੀਂ।
ਉਹ ਇਹਨੂੰ ਹੁਣ ਖਾਲਾ ਵਾਲਾ ਕੰਮ ਨਹੀਂ ਰਿਹਾ ਇਹ, ਹੁਣ ਤਾਂ ਖੁੱਲਿਓ ਪੈਂਦਾ ਇਹਨੂੰ, ਹੁਣ ਖਾਲਾ ਵਾਲਾ ਨਹੀਂ ਹੈਗਾ ਇਹਨੂੰ, ਐਂ ਡੱਕਦਾ ਹੁਣ ਤਾਂ ਮੈਂ ਕਿੰਗ
ਹਾਂ, ਅੱਛਾ, ਵੀ ਐਂ ਡੱਕ ਦੰਨਾ
ਉਹ ਧੁੱਪਾਂ ਦੇ ਲੈ ਕੇ ਜੀ ਪੈਂਦੀ ਆ ਹੁਣ ਕਿੱਥੇ
ਮਗਿੰਦੀ ਨੂੰ ਛੱਡ ਕੇ ਫੁੱਲ। ਹੁਣ ਕਿੱਥੇ ਆ, ਹੁਣ ਤਾਂ ਪਾਣੀ ਦੇ ਸਾਰੇ ਭਰੇ ਆਏ।
ਲੋ ਦੇ ਕਿਹੜੇ ਹਿਸਾਬ ਨਾਲ ਚੱਲਦੀ
ਹੈ।
ਵਧੀਆ ਯਾਰ, ਫਸਲਾਂ ਚੱਕ ਲੈਣ ਦਵੇ ਵਿੱਚ ਨੂੰ ਤਾਂ ਡਰਾਤੇ ਤੇ ਰੱਬ ਨੇ, ਵਧੀਆ ਸਭ ਦੀ ਚੱਕ ਹੋ ਜਵੇ ਫਸਲ।
ਮੱਕੀ ਦਾ। ਆਹ ਟਾਈਮ 'ਚ ਤਾਂ ਪਾਣੀ ਚਾਹੀਦਾ ਹਾਂ, ਪਰ ਹੋਰ ਪਾਸੇ ਚਾਚੇ ਨੁਕਸਾਨ ਵੀ ਬਹੁਤ ਹੋ ਗਿਆ
ਹਾਂ, ਆਪਣੇ ਇਹ
ਹੂੰ,
ਜਿਹੜਾ ਐਣ ਵਾਲਾ
ਬਚਾਉਂਦਾ।
ਜਿਹੜਾ ਆਹ ਨਾ ਚੀਜ਼ ਹੁਣ ਹਸਵੀਰ, ਉਹ ਆਹ ਦਿਖਦੇ ਤੇ ਹਟ ਗਿਆ ਹੁਣ, ਦੇਖ ਇੱਧਰ ਤਾਗਾ ਜਾ।
ਆਪਣਾ ਮਹਾਰਾਜ ਏਰੀਆ ਬਚਾ ਦਿੰਦਾ ਬਾਈ। ਹੂੰ
ਹੁਣ ਇੱਕ ਪਪੂਲਰ ਤੇ ਛਿੜੀਆਂ ਤੋੜ ਕੇ ਲੱਗੀਆਂ
ਹੂੰ
ਉਹ ਕੁਛ ਨਾ ਕਰ ਚਾਚੇ, ਉਹ ਚਾਚੇ
ਆਏ ਬੰਨ ਹੋਵੇ ਇਹ ਆਏ।
ਡੰਡੇ ਦੇ ਉੱਪਰ ਬੰਨ੍ਹਦੇ ਨਾ।
ਹਾਂ, ਇੱਕ ਇੱਕ ਡੰਡਾ ਪਜਾਲੇ ਬਾਲਿਆਂ ਦੇ ਹਨਾ।
ਹਾਂ, ਲਿਆਉਂਦੇ ਆ ਆਪਣੇ ਕੋਲ ਪਈਆਂ ਜਿਹੜੀਆਂ ਛਟੀਆਂ ਉਹੀ ਕੱਟ ਦਿੰਦੇ ਆ।
ਹਾਂ, ਉਹਦਾ ਲਾ ਲਾਤੀਆਂ ਨਿੱਤਰਾਂ ਨਾ,
ਗੱਲ ਨਹੀਂ ਸਮਝ ਲੱਗਿਆ ਚਾਚਾ।
ਹਾਂ,
ਉਹਦਾ ਨਿੱਤਰਾਂ ਲਾਤੀਆਂ, ਹੋਰ ਦੇਖਾਂਗੇ।
ਉਹ ਚਾਚੇ, ਉਹ ਚਾਚੇ, ਤੂੰ ਪਰਾਲੀ ਲੈ ਲੈ, ਬੰਦੇ ਬਣਾ ਦੀਏ।
ਹਾਂ ਹਾਂ, ਓਏ ਛੱਡ ਦੋ,
ਲਾਈਨਮੈਨ ਲੰਘ ਗਿਆ ਬਾਈ, ਲਾਈਨਮੈਨ ਜਾਂਦਾ ਉਹਦੇ ਕੰਮ ਆ।
ਆ ਲੈ ਲੈ ਮੈਂ।
ਲਾਈਨਮੈਨ ਗਿਆ ਕੰਮ ਆ।
ਮੁੰਡਾ ਲੈਣ
ਛੱਡ ਦੋਗਾ
ਤੂੰ ਚਾਚੇ ਪਰਾਲੀ ਲਿਆ, ਬੰਦੇ ਬਣਾ ਦੇਣੇ ਆਪਾਂ ਨੇ ਚਾਰ।
ਉਹ ਬੰਦੇ ਵੀ ਬਣਾਉਣੇ ਬਾਈ, ਉਹ ਉਹਦੇ ਪਰਾਲੀ ਪਈ ਉੱਪਰ, ਉਹ ਦੇਖ, ਉਹਦੇ ਹੀ ਬਣਾ ਦੋ।
ਉਹਦੇ ਪਈ ਉਹ ਡੈ
ਇਹ ਢਾਬੇ ਵਾਲੇ ਆ ਜਿਹੜੇ ਮਾਂਝ ਕਰਦੇ ਹੁੰਦੇ
ਹਾਂ।
ਆਏ ਆਏ
ਵੀ ਇੱਧਰ ਲੰਘ ਜਾਓ।
ਤੂੰ ਨੂੰ ਮੈਂ
ਨਹੀਂ ਬਣਾਉਣਾ ਪੈਣਾ ਬਾਈ, ਉਹ ਪੁਤਲੇ ਜੇ ਬਣਾ ਕੇ ਟੰਗਦੇ ਆ ਬਾਪੂ ਦੋ।
ਆਹੋ, ਚਾਰੇ ਗੁੰਜਾ ਬੁਲਾ ਲਊ।
ਹੁਣ ਰਾਤ ਨੂੰ ਚੰਨ ਚਾਨਣੀ ਰਾਤ ਹੁੰਦੀ ਆ, ਉਹ ਥੈਲੇ ਜੇ ਟੰਗੇ ਪਏ ਹੋਵੇ ਨਾ ਬੁੱਤ ਜਿਹਾ ਬਣਾ ਕੇ,
ਲਾ ਦਿੰਦੇ ਆ।
ਉਹ ਫਿਰ ਯਾਰ ਉਹ ਦੂਈ ਦਵਾ ਵਰਦੀ ਜਿਹੜੀ ਉਹਦੇ ਸੜਕਾਂ ਵਾਲੇ ਪਾਈ ਫਿਰਦੇ ਪੀਲੀ ਪੀਲੀ ਜੀ, ਉਹ
ਬੈਣਾ ਬੂਣਾ ਵੀ ਨਹੀਂ ਆਉਂਦੀਆਂ।
ਉਹ ਕੋਟੀ ਉਹਦੇ ਬਾਅਦੋਂ ਲਿਆ ਕੇ।
ਚਮਕੀਲੀ ਹੈ।
ਉਹ ਨਾਲੇ ਹੋਰ ਆ ਚਾਚੇ, ਉਹ ਹੋ ਗਿਆ ਸੂਰ ਨਹੀਂ ਇੰਨਾ ਨੁਕਸਾਨ ਕਰਦਾ ਜਿਹਨੇ ਬੈਣਾ ਕਰਦੀਆਂ।
ਹੂੰ ਬੈਣਾ ਤੇ ਆਖਦੀ ਵਿੱਚ ਤੋੜ ਪਟਾਕ ਪਟਾਕੇ ਪਾਉਂਦੀਆਂ ਨੇ, ਤੋੜਦੀਆਂ ਜਾਣਾ।
ਹਾਂ
ਮੈਂ ਦਲਵੀਰ ਰਾਤ ਗੇੜਾ ਮਾਰ ਕੇ ਗਏ ਆ, ਫਿਰ ਅਸੀਂ ਰਾਤ ਦਿਮਾਗ ਲਾਇਆ, ਮਹਾ ਬੁੱਤ ਜੇ ਬਣਾ ਕੇ ਕੱਟਦੇ ਆ ਖਾਲ 'ਚ, ਉੱਚਾ
ਬੁੱਤ ਦਾ ਵਧੀਆ।
ਹਾਂ, ਉਹ
ਜਿਹਾ ਕੱਟ ਦੇਣਾ ਆਪਾਂ ਡੰਡੇ ਪਰ,
ਲਾਗੇ ਭੂਤ ਨੱਚਣ ਚਾਚੇ।
ਹੋਰ ਕੀ, ਭੂਤ ਤਾਂ ਨੱਚਣੀ ਹੀ ਆ, ਧੁੱਪਾਂ ਦਾ ਦੇਖ ਲੈ, ਧੂਪ ਭੂਤ ਵਾਲੀ ਉਹ ਹੈ,
ਹੂੰ,
ਐ ਯਾਰ ਦੇਖ ਲੈ ਤੂੰ, ਮੀਂਹ ਪਿਆ ਕੱਲ, ਚੱਲ ਪਈਆਂ ਮਸ਼ੀਨਾਂ ਆਪਣੇ ਉਰੇ ਹੈਗਾ ਚਾਚੇ।
ਭੂਤ ਨਾਲ
ਕੱਲ ਕਾਲੇ ਚਾਚੇ ਉੱਥੇ ਚੱਲਦੇ ਸਮਰਾਲੇ ਗਏ ਅਸੀਂ ਰੈਲੋ, ਉੱਥੇ ਚੱਲਦੀ ਮਸ਼ੀਨ, ਉੱਥੇ ਮੀਂਹ ਹੀ ਨਹੀਂ ਤਾਂ ਨਾ ਮਾੜਾ ਮੋਟਾ ਤਾਂ ਜਿਹੜਾ ਤੜਕੇ ਨੂੰ ਪਿਆ ਆਪਣੇ ਉਹ ਨਹੀਂ ਤਾਂ ਉੱਥੇ
ਹੈ। ਹਾਂ ਹੈ ਨਹੀਂ ਤਾਂ ਵਾਹੋ
ਇਹਦਾ ਡੋਲ
ਆਪਣੇ ਸੋਹਣਾ ਹੋ ਲਿਆ ਤੜਕੇ ਨੂੰ, ਆਪਣੇ ਪੂਰਾ ਹੋ ਲਿਆ ਤਾਂ।
ਆਪਣੇ ਹੋ ਲਿਆ ਉੱਥੇ ਨਹੀਂ
ਡੋਲ ਨਾਲ ਡੋਲ ਛੱਡ ਜਾਂਦਾ ਤਾਂ।
ਉਹ ਆਪਣੇ ਦਾ ਯਾਰ ਸਰੈਸੇ ਚੱਲ ਪਣੇ ਤੇ ਕੱਲ ਜੇ ਮੀਂਹ ਨਾ ਪੈਂਦਾ ਹੈ।
ਇਹ ਖੁੰਝੇ ਜਿਹੇ ਨੇ ਸਾਰੇ ਮੱਕੀ ਦੀ ਸਾਡੀ ਟੌਰ ਖਰਾਬ ਕਰੀ ਪਈ ਐ ਇਹਨੇ। ਇਹ ਖੁੰਝੇ
ਇਹ ਟੌਰ ਨੂੰ ਦੱਸ ਤੁਸੀਂ ਕਿਹਨੂੰ ਦਿਖਾਉਣੀ ਆ?
ਟੌਰ ਨੂੰ ਗਿਆ ਏ
ਓਏ ਟੌਰ ਤਾਂ ਦਿਖਾਉਣੀ ਨਹੀਂ।
ਹਾਂ ਹਾਂ ਹਾਂ, ਇਹ ਇਹਦੇ ਕਰਕੇ ਸਾਰੀ ਨੂੰ ਪਾਣੀ ਪਿਲਾਉਣਾ ਪੈ ਜਾਂਦਾ।
ਹੁਣ ਆਹ ਦੇਖ, ਹੁਣ ਇਹਦੀਆਂ ਬੱਤੀਆਂ ਬਣ ਗਈਆਂ, ਇਹ ਤਾਂ ਅਸੀਂ ਵੱਧਦੇ ਹੀ ਨਹੀਂ। ਹੁਣ ਇਹਦਾ ਮੈਂ ਸਾਨੂੰ ਟੈਸਟ ਦਿਖਾਈ ਦੇਣਾ ਇੰਨੀ ਕੁ ਦਾ, ਇੰਨੀ ਕੁ ਦਾ ਮੈਂ ਤੁਹਾਨੂੰ ਟੈਸਟ ਦਿਖਾ ਦੇਣਾ ਮੈਂ ਖੁੰਝੇ ਦਾ। ਨਾਲੇ ਤਾਂ ਬਣੀ ਰੇੜੀ ਮਿੱਟੀ ਦੀ ਭਰ ਜਣੀ।
ਨਾਲੇ ਭਰ ਲਈ ਜੀ,
ਨੂਣ ਮਿਰਚ ਦਿਖਾ ਥੱਲੇ ਥੱਲੇ ਉਹ ਪਾ ਕੇ ਨਾ
ਹੋਰ ਕਿਆ,
ਵੱਢਣੀ ਕਾਹਨੂੰ ਆ, ਨਾਲੇ ਮਿੱਟੀ ਚੱਲਣ ਦੇ ਰੇੜੀ ਪਰ।
ਮੱਕੀ
ਜੇ ਰਾਤ ਨੂੰ ਲਾਈਟ ਆ ਗਈ ਨਾ ਅੱਜ,
ਬਾਪੂ ਮਾੜਾ ਗੇੜਾ ਦੇ ਕੇ ਵਿੱਚ ਗੇੜਾ ਦੇ ਕੇ ਮਾੜਾ ਮੱਕੀ ਦੇਖੇ ਕਿੱਡੀ ਕਿੱਡੀ ਹੋ ਗਈ।
ਰਹਿਣ ਦੇ, ਧੁੱਪ ਦੇ ਲੈ ਕੇ
ਮੈਂ ਰਹਿਣ ਦੇ ਸਾਲੀ ਗੱਲ ਨਹੀਂ ਪਤਾ ਕਿੰਨੀ ਹੈ। ਮੈਂ ਤਾਂ ਦੇਖਣ ਚਲੇਗਾ, ਮੈਂ ਵਿੱਚ ਵੀ ਪਾਣੀ ਸੁੱਕਾ ਮੰਨਦੀ ਆ, ਆ ਜ਼ਿਆਦਾ ਸੁੱਕਾ ਮੰਨਦੀ ਵਿੱਚ ਜਾਂ ਕੱਢ ਦੂਗੀ ਇੱਕ ਦਿਨ ਪਾਣੀ ਲਾ ਦੇਣਾ ਕੱਲ ਨੂੰ ਜੇ ਰਾਤ ਨੂੰ ਲਾਈਟ ਆ ਗਈ।
ਕੱਢ ਲੜਵਾ ਤੂੰ। ਨਹੀਂ ਨਹੀਂ, ਨਰਮ ਹੈਗੀ ਆ। ਹਾਂ ਪਾਣੀ
ਬਾਕੀ ਅੱਜ ਬਾਈ ਸਾਹਿਬਜੋਤ ਨੇ ਸਾਨੂੰ ਇੱਕ ਦਰਖਤ ਵੀ ਦੇਣਾ ਏ ਛਾਵਾਂ ਵਾਲਾ,
ਕਿਹੜਾ? ਅੱਛਾ ਉਹ ਭੇਟਾਂ ਹੋਣੀ ਆ ਭਾਈ।
ਭੇਟਾ ਕਰ ਦੂੰਗਾ, ਕੋਈ ਗੱਲ ਨਹੀਂ, ਤੂੰ ਮੈਨੂੰ ਦਰਖਤ ਦੇ ਦੇ।
ਤੇਰਾ ਮੇਰੀ ਹੁਣ ਸਵੇਰੀ ਸੁਣ ਲੈ ਗੱਲ, ਤੇਰਾ ਹੈ ਨਾ, ਜੇ ਹੁਣ ਅੱਜ ਰਾਤ ਨੂੰ ਲਾਈਟ ਆ ਗਈ ਤਾਂ ਪਾਣੀ ਲਾ ਦੇਣਾ।
ਹੂੰ ਹਾਂ
ਜੇ ਉਦੋਂ ਨਾ ਮੈਂ ਪਾਣੀ ਲਾਉਂਦਾ ਇਹਨੂੰ ਤਾਂ ਲਾਈਟ ਉਦੋਂ ਦੀ ਨਹੀਂ ਆਈ, ਇਹਦਾ ਜਨਰੇਟਰ ਲਾਉਣਾ ਪੈਣਾ ਤਾਂ ਉਰੇ।
ਚਾਚੇ, ਜਿਹੜੀ ਤੈਂ ਮੱਕੀ ਕਿਹਾ ਤਾਂ ਵੀ ਸੁਹਾਗਾ ਮਾਰਦੇ,
ਹੂੰ
ਹਾਂ ਦੇਖ ਲੈ ਸਵਾਦ ਤੇ ਤੈਨੂੰ ਮੈਂ ਮਾੜੀ ਗੱਲ ਥੋੜਾ
ਉਹ ਦੇਖ ਲੈ ਕਿਹੋ ਜੀ ਹੋਈ ਵੀ ਬਰਾਬਰ ਖੜੀ ਆ ਤੇ
ਨਾ ਮੱਕੀ ਤੇਰੀ ਬਹੁਤ ਸੋਹਣੀ ਜੰਮੀ ਉਹ।
ਮੱਕੀ ਬਹੁਤ
ਮੱਕੀ ਦੇ ਟੌਪ ਦੀ ਖੜੀ।
ਹੂੰ
ਸੋਹਣੀ ਹੋਈ ਆ ਬਾਈ। ਬੀਜ ਦਾ ਫਰਕ ਆ, ਮੈਂ ਉਰੇ ਤੇ ਲਈ ਜਾਂਦੇ ਤੇ ਬੀਜ ਬਾਈ ਆਪਾਂ ਮੇਰੀ ਗੱਲ ਸੁਣ, ਮਾੜਾ ਨਹੀਂ ਕਿਸੇ ਨੂੰ ਕਹਿਣਾ।
ਓਏ ਓ
ਅਮਨ ਸੂਏ ਵਾਲੇ ਤੇ ਬੀਜ ਲੰਦਾ ਹਰੇਕ ਵਾਰੀ ਮੈਂ ਲੰਦਾ ਦਾ ਕੱਖੇ ਦਿਖਦਾ ਹੁੰਦਾ ਤਾਂ ਮੱਕੀ ਤਾਂ ਕਦੇ ਦਿਖੀ ਹੋ ਨਹੀਂ।
ਹੂੰ
ਐਤਕੀ ਮੱਕੀ ਵਧੀਆ ਹੋਈ ਆ, ਕਣਕ ਦਾ ਬੀਜ ਮੈਂ ਉੱਥੇ ਤੇ ਲਿਆਇਆ, ਕਣਕ ਵਧੀਆ ਖੜੀ ਆ, ਸਾਰਾ ਕੁਝ ਵਧੀਆ ਉਹਦਾ। ਉੱਥੇ ਚਮਕੌਰ ਵਾਲੇ ਤੇ ਲਿਆਉਂਦਾ ਉਹ ਬਾਈ, ਗਾਰੰਟੀ ਦਿੰਦਾ ਬੰਦਾ। ਦੋ ਪੈਸੇ ਕੱਖੇ ਦਿੰਦਾ ਏ।
ਜੇ ਮਨਸੂਰ ਵਾਲਾ ਤੈਨੂੰ ਕੱਖ ਕੱਖ ਰਲਾ ਕੇ ਦਿੰਦਾ ਸਾਲਾ, ਜੋ ਖੇਤ ਮੈਂ ਹੀ ਕੱਖ ਹੋਊਗਾ ਮੱਕੀ ਦਾ।
ਉਹ ਇਹਨਾਂ ਨੇ ਉਹ ਨਹੀਂ ਨਹੀਂ ਉਹ ਇਹਨਾਂ ਨੇ ਗੌਰੇ ਐਤਕੀ ਕਰੀ ਫਸਲ ਪਰ।
ਮੇਰੀ ਗੱਲ ਸੁਣ, ਉਹ ਅੱਗੇ ਗੌਰ ਰੇਕ ਵਾਰੀ ਹੁੰਦੀ ਸੀ, ਗੌਰ
ਹੂੰ
ਨਹੀਂ ਅੱਗੇ ਗੌਰ ਨਹੀਂ ਸੀ, ਐਤਕੀ ਗੌਰ ਜ਼ਿਆਦਾ ਸਾਹਿਬਜੋਤ, ਐਤਕੀ ਗੌਰ ਉਹ ਬਸ ਜੇ ਤੁਸੀਂ ਗੌਰ ਪਾਣੀ ਲਾ ਕੇ ਖਰਾਬ ਕਰ ਦੇ ਤੇ ਇਹ
ਰੇਕ ਵਾਰੀ ਹੁੰਦੀ ਸੀ ਯਾਰ। ਐਤਕੀ ਮੈਂ ਕਰੀ ਨਹੀਂ, ਐਤਕੀ ਮੈਂ ਕਰੀ ਨਹੀਂ, ਐਤਕੀ ਮੇਰੀ ਗੱਲ ਸੁਣ ਚਾਚੇ। ਓਏ ਚੁੱਪ ਕਰ ਜਾ, ਖੜ ਜਾ,
ਮੱਕੀ ਦਾ ਕਸੂਰ ਨਹੀਂ, ਖੇਤ ਦਾ ਕਸੂਰ ਹੁੰਦਾ ਇਹ।
ਉਹ ਸੁਣ ਤਾਂ ਲੈ ਮੇਰੀ,
ਠੀਕ ਆ, ਸੁਣ ਮੇਰੀ ਗੱਲ।
ਹਾਂ ਹੁਣ ਜਿਹੜੇ ਜਿਹੜੀ ਮੱਕੀ ਹੈ ਨਾ ਉਹ, ਜੇ ਹੁਣ ਤੂੰ ਪਕਾਊ ਬੀਜ ਦਿੰਦਾ, ਉਹਨੇ ਕੱਦ ਨਹੀਂ ਤਾਂ ਕੱਢਣਾ ਇੰਨਾ।
ਹਾਂ ਹਾਂ,
ਉਹ ਚਾਰੇ ਵਾਲੀ ਮੱਕੀ ਬੀਜੀਦਾ,
ਤਾਂ
ਚਾਰੇ ਵਾਲੀ
ਉਹਨੇ ਕੱਦ ਕੱਢਣਾ ਹੀ ਹੈ।
ਕੱਦ ਕਰ ਗਈ
ਉਹ ਚਾਰੇ ਵਾਲੀ ਪਹਿਲਾਂ ਕਿਹੜੇ ਮੈਂ ਕਿਹੜੇ ਪਕਾਊ ਬੀਜਦਾ ਤਾਂ ਮੇਰਾ ਫਾਰਮ ਤਾਂ ਬਿਰਲਾ।
ਉਹ ਮੇਰੀ ਗੱਲ ਸੁਣ ਲੈ,
ਹਾਂ
ਹਾਂ
ਐਤਕੀ ਕਣਕਾਂ ਕਿਸੇ ਦੀ ਨਹੀਂ ਮਾੜੀਆਂ, ਮੌਸਮ ਨੇ ਸਾਥ ਦਿੱਤਾ ਏ।
ਕਣਕ ਨਹੀਂ, ਉਹ ਕਣਕ ਦੀ ਵੀ ਗੱਲ ਕਰਦਾ ਮੈਂ, ਮੱਕੀ ਦੀ ਵੀ ਗੱਲ
ਬਸ।
ਜੇ ਢੋਲ ਵਾਲਾ ਬੀਜ ਬੀਜ ਦਿੰਦੇ ਐਤਕੀ ਤਾਂ।
ਕਰਦਾ। ਉਹਦੀ ਮੱਕੀ ਦੇਖ ਲਊਂਗਾ ਲਿਆ ਕੇ ਕਦੇ ਦਲਵੀਰ ਬੀਜੀ ਨਾ ਮਨਸੂਬੇ ਤੇ ਲਿਆ ਕੇ ਮੈਂ ਤੁਹਾਨੂੰ ਦਿਖਾਊਂਗਾ, ਮੈਂ ਬੀਜੂੰਗਾ ਤਾਂ ਸਾਰੀ ਥੋੜੀ ਜਿਹੀ ਬੀਜਣੀ ਪਵੇ ਨਾਲ ਉਹ।
ਹਾਂ
ਉਹ ਜੇ ਤੂੰ ਡੈਰੀ ਵਾਲੀ ਕਹਿੰਦਾ ਫਿਰ ਤਾਂ ਅਸੀਂ ਮੰਨ ਲੈਂਦੇ।
ਨਹੀਂ ਨਹੀਂ, ਉਹਦੀ ਯਾਰ ਹੈ ਨਹੀਂ ਬਾਈ।
ਇੱਕ ਵਾਰ ਅਸੀਂ ਡੈਰੀ ਜੋ ਲਿਖੇ ਬੀਜੀ ਬੱਕੀ ਸਾਲੀ ਗੋਡੇ ਗੋਡੇ ਪਰੇ ਦਿਸ ਰਹੀ ਸੀ।
ਕਈ ਵਾਰ ਬੀਜ ਆਜੇ ਕਰਦਾ,
ਇੱਕ ਵਾਰ ਬਾਈ
ਉਹ ਬੀਜ ਨਹੀਂ ਆ।
ਕਿਹੜਾ ਕੋਈ ਵਿੱਚ ਬੜਿਆ ਵਾ ਹੁੰਦਾ, ਕਈ ਵਾਰ
ਹਾਂ
ਨਹੀਂ ਇਹ ਕੋਈ ਵਾਰ ਹੋ ਜਾਂਦਾ।
ਬੀਜ ਹੋ ਜਾਂਦਾ।
ਕਹਿ ਦਿੰਦਾ ਮੈਂ ਬਾਜਰਾ ਬੀਜਿਆ ਰਿਹਾ ਤੇ ਲੈ ਲੈ ਕੇ, ਉਹ ਵੀ ਨਹੀਂ ਹੋਇਆ।
ਇੱਕ ਵਾਰੀ ਆਏ ਵੀ ਹੋ ਜਾਂਦਾ, ਇੱਕ ਪਹਿਲਾਂ ਹੋ ਜਾਂਦਾ, ਹੁਣ ਤਾਂ ਨਹੀਂ ਹੁੰਦਾ। ਹੁਣ ਤਾਂ ਬੀਜ ਹਾਈਬ੍ਰਿਡ ਆ ਗਏ ਨਾ, ਹੁਣ ਨਹੀਂ ਹੁੰਦਾ।
ਹਾਂ ਹੁਣ
ਪਹਿਲਾਂ ਹੋ ਜਾਂਦਾ ਤਾਂ ਅੱਗੇ ਚਰੀ ਹੋਰ ਲਿਆ ਕਰਦੇ ਤੇ ਸਾਡੀ ਚਰੀ ਨੂੰ ਐਵੇਂ ਛਿੱਟਾ ਨਿਕਲਿਆ ਕਰਦਾ ਤਾ।
ਹਾਂ ਨਿਕਲੇ ਕਰਦਾ, ਹੁਣ ਦੇਖ ਲਓ ਕਿੱਡੀ।
ਹੁਣ ਤੇ ਇਹਦੀ ਵਧਣੇ ਵਾਲੀ ਚਰੀ।
ਯਾਰ ਇੱਕ ਵਾਰ
ਹੁਣ ਤਾਂ ਜਿਹੜਾ ਬੀਜ ਆ ਗਿਆ ਥੈਲੀ ਪੈਕਟ 'ਚ, ਉਹ ਠੀਕ ਹੁੰਦਾ ਬੀਜ।
ਸੁਣ ਤਾਂ ਲੈ, ਇੱਕ ਵਾਰ ਕਿਆ ਹੋਇਆ, ਜਿਹੜੀ ਮੱਕੀ ਆ ਇਹਨੂੰ ਲੈ ਕੇ ਆਏ ਪੰਡਾਂ 'ਚ, ਜਿਹੜੀ ਬਰਸੀਨ ਆ ਉਹ ਭਰੀ ਜਾਂਦੀ ਸੀ।
ਹੂੰ
ਆਹੋ ਹੋ ਗਈ ਹੈ।
ਹੋਈ ਜਾਂ ਨਹੀਂ ਸੀ?
ਹਾਂ
ਹਾਂ, ਇਹ ਡੈਰੀ ਦੇ ਲੱਤਾਂ ਦਾ ਜਿਹੜਾ ਬੀਜ।
ਅੱਛਾ ਜੀ,
ਬਾਜੀ ਵਾ ਹੋ ਜਾਂਦਾ ਬਾਈ,
ਤੇ ਕਈ ਵਾਰ ਬੀਜ ਕਈ ਵਾਰ ਬੀਜ ਦਾ ਹੀ ਫਰਕ ਪੈ ਜਾਂਦਾ
ਹਾਂ ਪੈ ਉਹ ਉਹ ਕਿੱਥੇ ਤੇ ਲਿਆਉਣੇ ਬੀਜ?
ਬੀਜ ਦਾ ਫਰਕ ਪੈ ਜਾਂਦਾ ਬਾਜੀ ਵਾਰ।
ਉਹ ਵੀ ਤਾਂ ਇੱਕ ਨਹੀਂ ਲਿਆਉਣੇ ਆ, ਉਹ ਕਿਤੇ ਆਪਣਾ ਤਿਆਰ ਕਰਦੇ।
ਹੁਣ ਮੇਰੀ ਗੱਲ ਸੁਣ ਲਾ, ਪੰਜ ਸੌ ਪੰਜਾਹ ਬੀਜ ਲਿਆਂਦਾ ਸੀ
ਲੰਦੇ ਆ ਗਏ ਪਰ ਨਹੀਂ।
ਹੂੰ
ਜੱਗਾ ਕੇ ਜੱਗਾ ਡੈਡੀ ਕਹਿੰਦਾ ਪੰਜ ਸੌ ਪੰਜਾਹ ਹੈ ਨਹੀਂ ਇਹ।
ਹਾਂ
ਕਹਿੰਦਾ ਮੇਰਾ ਪੰਜ ਸੌ ਪੰਜਾਹ ਕਿਹੜਾ ਕਿਹੜਾ ਵਧਿਆ ਬਈ, ਮਤਲਬ ਹੀ ਰਹਿ ਗਿਆ ਜਿਹੜਾ ਆਪਾਂ ਪੜਦੇ ਅੱਜ ਦਿਖਾਉਂਗੇ ਤੁਹਾਨੂੰ ਹੁਣ
ਹਾਂ
ਹਾਂ ਹਾਂ
ਨਾ।
ਹੈ।
ਬਾਕੀ ਅੱਜ ਬਾਈ ਆਪਾਂ ਨੇ ਵੀ ਦਾਤੀ ਨਾਲ ਵਢਾਈ ਸ਼ੁਰੂ ਕਰਾਤੀ।
ਉਹ ਇਹਨਾਂ ਹੀ ਕੱਦ ਰਹਿ ਗਿਆ ਉਹਦਾ, ਸੁਥਰੀ ਕਿੰਨੀ ਹੈ ਛੱਡ ਦੇ ਗੱਲਾਂ।
ਸੁਥਰੀ ਬਹੁਤ ਬਹੁਤ ਸੁਥਰੀ ਆ।
ਹਾਂ, ਸੁਥਰੀ ਦਾ ਕਿਆ ਲੇਖਾ
ਫੇਰ ਇਹਦਾ ਹੁਣ ਮੇਰੀ ਗੱਲ ਸੁਣ
ਚਲ ਹੁਣ ਮੰਗਦੇ,
ਹੈ।
ਲੈ,
ਹੁਣ ਰਿਸ਼ਤਾ ਕਰਦੇ ਜੋ।
ਹਾਂ
ਪੈਕਟਾਂ 'ਚ ਪਤਾ ਨਹੀਂ ਲੱਗਦਾ ਥੈਲੀ ਹੁਣ ਕਿਹੜਾ ਬੀਜ ਪੈ ਜਾਣਾ ਕਿਹੜਾ ਨਹੀਂ ਪੈਣਾ।
ਇਹ ਤਾਂ ਹੈ
ਹੁਣ ਦੁਕਾਨ ਵਾਲੇ ਤਾਂ ਥੈਲੀ ਦੇ ਉਹ ਕਹਿ ਕੇ ਬੀਜਣ ਵੇਚਣ ਅਗਲੇ ਨੇ, ਉਹ ਹੁਣ ਉਹ ਤਾਂ ਹੁਣ ਪਵਾ ਕੇ ਨਹੀਂ ਆਇਆ ਜਾ ਕੇ ਥੈਲੀ 'ਚ, ਹੈ ਕਿ ਨਹੀਂ?
ਹੂੰ ਬਾਹਰ ਦੇਖਣਾ ਹੁੰਦਾ ਕਿਆ ਲਿਖਿਆ ਹੋਇਆ। ਹਾਂ,
ਪੰਜ ਪੰਜ ਫੁੱਟ ਦੀ ਤਾਂ ਹੋ ਗਈ ਮੱਕੀ, ਆਹ
ਕਿਹੜੀ?
ਹੈਗੀ ਆ
ਹਾਂ ਪੰਜ ਦੀ ਹੋ ਗਈ,
ਪੰਜ ਦੀ ਹੋ ਗਈ, ਪੰਜ ਛੇ ਦੀ ਹੋ ਗਈ।
ਪੰਜ ਕੁ ਦੀ, ਪੰਜ ਕੁ ਦੀ ਰੱਖ।
ਛੇ ਦੀ ਨਹੀਂ ਪੰਜ ਦੀ ਹੋਈ ਆ।
ਕਿੰਨੇ ਫੁੱਟ ਦੀ ਕਰਕੇ ਵੇਚਣੀ ਆ ਮੱਕੀ?
ਕਿਆ ਮੱਕੀ ਪਾ ਕਣਕ ਚੱਕਣ ਦੇ, ਫਿਰ ਦੇਖਦੇ ਕਿਆ ਫੁੱਟਦੀ ਹੁੰਦੀ
ਅੱਛਾ
ਹੈ
ਆ। ਕਣਕ ਚ ਚੱਕ ਲਈਏ ਇੱਕ ਵਾਰੀ, ਵੇਚ ਲਈਏ, ਫਿਰ ਦੇਖਦੇ ਆ ਜਿੱਧਰ ਲੋਟ ਆ ਗਿਆ ਕੰਮ।
ਹਾਂ,
ਨਹੀਂ ਜੱਸ ਮੰਗੋ ਫਿਰ ਉਧਰ ਨੂੰ ਗੇੜੇ ਲਾਉਣੇ ਪੈਣੇ ਆ।
ਹੁਣ ਤਾਂ
ਲਾ ਦਾਂਗੇ ਲਾ ਦਾਂਗੇ ਜਿੱਦਾਂ
ਉਹ ਵੀ ਉੱਧਰ ਵੇਚ ਕੇ ਆਉਂਦਾ ਹੈ, ਉੱਧਰ
ਜਿੱਧਰ ਨੂੰ ਮਰਜ਼ੀ ਲਾਉਣੇ
ਨਿਬੇੜ
ਵੇਚਣੀ ਆ।
ਪੈ ਜਾਣ, ਫਿਰ ਦੇਖਣਾ ਲੋਟ ਦੇਖਣਾ ਆਪਣਾ ਕੰਮ।
ਉਹ ਇੱਧਰ ਨਹੀਂ ਚਾਚੇ ਆਪਣੇ ਹੈਗੇ, ਉੱਥੇ ਫਾਰਮ ਆ, ਉੱਥੇ ਮੱਕੀ ਕੋਈ ਲੈ ਕੇ ਨਹੀਂ ਜਾਂਦਾ।
ਆਹੋ ਠੀਕ ਹੈ,
ਜੱਸ ਨਹੀਂ ਉੱਥੇ ਦੇ ਕੇ ਆਉਣੇ ਫਿਰ ਜਾ ਕੇ।
ਉਹ ਮੈਂ ਜਵੀ ਉੱਥੇ ਛੱਡੀ ਉਹਨਾਂ ਮੈਂ।
ਹਾਂ ਉੱਥੇ ਵੇਚ ਕੇ ਆਉਣੇ ਆ।
ਯਾਰ ਜਿੱਥੇ ਲੋਟ ਆ ਗਿਆ ਉੱਥੇ ਛੱਡ ਦੇਣੀ, ਵੇਚ ਆਉਣੀ।
ਕਣਕ ਵਢਾ ਦੀ, ਮੈਂ ਤਾਂ ਆਪ ਯਾਰ ਮੱਕੀ ਨੂੰ ਪਾਣੀ ਲਾਉਣਾ। ਮੱਕੀ 'ਚ ਉਹਦੇ ਖੱਡਾ ਦੇਖੀ ਚਾਚੇ, ਉਰੇ ਤੇ ਖੱਡ ਕੱਢੀ ਵੀ ਉਹ ਦਿਖਦੀ ਹੈ ਕਣਕ ਦੇ ਗੱਭੇ ਜਾ ਕੇ।
ਹਾਂ ਕਿੱਥੇ
ਆ ਮੇਰੇ ਮੱਕੀ ਨੂੰ ਮੈਂ ਤਾਂ ਹੀ ਨਹੀਂ ਪਾਣੀ ਲਾਉਂਦਾ ਮੱਕੀ ਚ ਨੂੰ ਚੂਹਿਆਂ ਨੇ।
ਅੱਜ
ਗੰਨੇ ਵਾਲੇ ਖੇਤ।
ਉਹ ਗੰਨੇ ਕਰਕੇ ਹੈ,
ਆ ਜੱਗੂ ਦੇ ਮੇਰੇ ਬਰਾਬਰ ਆ ਗੰਨਾ ਮੇਰਾ, ਹਜੇ ਬੱਟ ਸੁੱਕੀ ਪਈ ਆ, ਜੱਗੂ ਦਾ ਕਿਆਰਾ ਸੁੱਕਾ ਪਿਆ, ਦੂਆ ਕਿਆਰਾ ਅੱਧਾ ਸੁੱਕਾ ਪਿਆ, ਤੀਆ ਕਿਆਰਾ ਗਿੱਲਾ,
ਹਾਂ ਹਾਂ ਹਾਂ
ਉਹ ਫਿਰ ਉਹੀ ਹੈ।
ਤੀਆ ਕਿਆਰਾ ਗਿੱਲਾ।
ਇਹ ਚੂਹਾ ਸਾਲਾ ਚੂਹਾ ਕਿਤੇ ਤੇ ਕਿਤੇ ਕੱਟ ਕੱਢ ਦਿੰਦਾ ਜਾ ਕੇ।
ਹਾਂ, ਮੈਂ ਕਹੀ ਲਈ ਜਿੱਥੇ ਗੰਨਾ ਖਤਮ ਹੁੰਦਾ ਉੱਥੇ ਖੜਾ।
ਹੈ ਕਿ ਨਹੀਂ?
ਜੱਗੂ ਦੇ ਡੈਡੀ ਕਹਿੰਦਾ ਪਾਣੀ ਦਾ ਉਹ ਨਿਕਲਦਾ।
ਅੜੀਆ ਬੰਦ।
ਚਲ ਚੱਲੀਏ ਕਣਕ
ਉਹ ਤਾਂ
ਹਾਂ
ਬੰਨ ਚੱਲੀਏ ਯਾਰ।
ਚੱਲ ਦੇਖੀਏ ਭਈਆਂ ਨੂੰ, ਭਈਏ ਲਾਏ ਵੇ ਭਈਏ ਆਦਾ
ਆ ਤਾਂ ਬਾਪੂ ਕੱਲ ਨੂੰ ਵੱਢ ਲੈ ਉਰੇ ਤੇ ਇੰਨੀ ਕੁ।
ਮੈਂ ਕਿਹਾ ਦਾਲੀ ਨੂੰ ਗਿਆ
ਵੱਢਦੇ ਨਹੀਂ ਮੈਂ ਮੈਂ ਕਹਿੰਦਾ ਅੱਗੇ ਦੇਖਾਂ ਨੂੰ ਸ਼ਾਮ ਨੂੰ
ਹਾਂ ਇਹਨੂੰ ਸ਼ਾਮ ਨੂੰ ਇਹਨੂੰ ਵੱਢ ਲੈ ਜਾ ਬਸ।
ਤੇ ਸਵੇਰੇ ਵੱਢੂਗਾ, ਨਾਲੇ ਗਏ ਰੇੜੀ ਠੀਕ ਨਹੀਂ ਗੱਲ, ਨਾਲੇ ਟੱਕ ਮਿੱਟੀ ਦਾ ਗੈਲੇ ਦੇ ਗਿਆ
ਬਸ ਜੀ ਬਸ ਠੀਕ ਆ, ਬਾ ਠੀਕ ਆ।
ਹਾਂ, ਮਿਸਤਰੀ
ਦਲਵੀਰ ਕਿਆ ਹੋ ਗਿਆ ਇਹਨੂੰ?
ਹੈ
ਉਹ ਵੀਰ ਕਿਆ ਹੋ ਗਿਆ?
ਅਸੀਂ ਬਚ ਗਏ। ਉਹ ਲੱਗੀ ਆ ਲੱਗੀ ਵੀ ਰਹਿ ਗਈ ਐ।
ਕਹਾ ਰੁਕੇ ਹੀ ਨਹੀਂ, ਇੰਨਾ ਕਾ ਕੋਈ ਮੂਹਰੇ ਆਇਆ ਨਹੀਂ। ਆ ਰਾਤਾ ਸਾਲਾ ਹੈ
ਸੱਟ ਖੱਜ ਵੱਜਣੀ ਨੇ, ਸਰਵਾਲ ਹੈ ਮਾ ਸਰਵਾਲ ਹੈ, ਸੱਟ ਵੱਜਣੀ
ਉਹ ਕਾਹਨੂੰ ਉੱਥੇ ਨੀਵੀਂ ਨੀ ਸੜਕ
ਉਹ ਸਭ ਕੁਝ ਲੱਗਦਾ ਤਾ, ਇਹਨੇ ਰੋੜੇ ਮਾਰੇ ਉੱਥੇ ਬੈਠ ਕੇ, ਕਹਿੰਦਾ ਸਾਡੀ ਬ੍ਰੇਕ ਥੱਲੇ ਲੱਗਦੀ ਹੈ, ਉਹ ਵਸਣ ਲੱਗ ਗਈ ਹੁਣ,
ਮਾਰ ਲਾ।
ਬਾਜੀ। ਬਸ ਇੱਕੇ ਕੰਮ ਹੁਣ ਤਾਂ ਸਿਮਰ ਨਹੀਂ ਤੀ ਇਹ
ਇਹਦਾ ਟੁੱਟਣਾ ਹੀ ਤਾਂ।
ਜਦ ਤੱਕ ਸਵਾਦ ਹੀ ਨਹੀਂ ਆਉਂਦਾ ਆਪਾਂ ਨੂੰ, ਜਦ ਤੱਕ ਆਪ ਨਹੀਂ ਹੱਥ ਬੱਲਾ ਮਾਰਨਾ।
ਹੋਰ ਤੇ ਭਾਈ ਭਈਏ ਲਾਤੇ ਆਪਣਾ, ਜਿਹੜੀ ਕਣਕ ਆਪਣੀ ਮੁੰਡਾ ਟਾਲ ਪੇ ਛੱਡਿਆ ਤਾ
ਵੀ।
ਹਾਂ, ਸੋਨਾ ਹੈ ਜਿਹੜਾ।
ਸੋਨਾ
ਉਗਲੇ ਹੀਰਾ ਮੋਤੀ
ਹੂੰ
ਹੀਰੇ ਮੋਤੀ ਹੀਰਾ ਮੋਤੀ।
ਨਹੀਂ
ਆ ਦੇ ਬਾਈ ਸੋਨਾ ਖੜਾ
ਕਣਕ ਮਗਰੀ ਗੋਡੀ ਦੀ ਆ ਚਾਚੇ।
ਹਾਂ, ਉਹ ਤਾਂ ਹੀ ਤਾਂ ਗੱਗੇ ਦਾ ਡੈਡੀ
ਹੈ
ਬੂਟਿਆਂ 'ਚ ਕਣਕੇ ਬਹੁਤ ਕੰਮ ਦੀ ਖੜੀ ਆ ਇਹ।
ਕਹੀ ਜਾਂਦਾ
ਹੈਂ ਦਲਵੀਰ, ਹਿੱਲਦੀ ਵੀ ਨਹੀਂ ਦੇ ਲੈ ਸਾਹਿਬ
ਹਿੱਲੂ ਵੀ ਸਾਲੀ ਤਾਂ ਜੇ ਉਰੇ ਹਵਾ ਲੱਗੂ।
ਨਾ ਹਵਾ ਚੱਲਦੀ ਆ, ਹਵਾ ਚੱਲਦੀ ਕਣਕ ਦੇਖ ਤੂੰ ਕਹੀ ਪਈ ਆ।
ਆ ਪਾਉਣੀ ਕਿੱਧਰ ਤੇ ਮੈਨੂੰ ਐ ਬਾਬਾ ਠੀਕ ਆ, ਪਾਉਣੀ ਕਿੱਧਰ ਤੇ? ਚਾਰੇ ਪਾਸੇ ਤਾਂ ਬੂਟੇ ਆ।
ਉਹ ਸਿੱਧੀ ਖੜੀ ਹੈ, ਕਹਿੰਦੇ ਕਣਕ ਭਾਈ ਕਹਿੰਦੇ ਜਮਾ ਨਹੀਂ ਗਿਰੀ, ਸਿੱਧੀ ਖੜੀ ਐ।
ਇਹਨਾਂ ਨੇ ਖੜਾ ਜਿਹਾ ਵੀ ਅੱਜ ਬੋਲਣਾ ਤਾਂ ਜਿਹੜੇ ਸਾਨੂੰ ਵੱਢਣ ਲੱਗੇ ਹੋਏ ਆ।
ਹੈ
ਵੜਤੀ ਇਹਨਾਂ ਨੇ
ਇਹਨਾਂ ਨੂੰ ਖੜੀ।
ਓਏ ਇਹ ਜੀ, ਓਏ ਇਹ ਜੀ ਤੋਂ ਵੱਢਣ ਸਵਾਦ ਆਉਂਦਾ ਏ।
ਹਾਂ, ਇਹਨੂੰ ਇਹਨੂੰ ਕਿਉਂ ਛਾਂ ਮਾਏ ਬੂਟਿਆਂ 'ਚ। ਕਹਿੰਦੇ ਸਰਦਾਰ ਜੀ ਤੁਸੀਂ ਵੀ ਪਪੂਲਰਾਂ 'ਚ, ਫਿਰ ਬੂਟਿਆਂ 'ਚ ਹੈ।
ਕਿ ਸਾਰੀ ਉਹ ਬੂਟਿਆਂ 'ਚ ਆ।
ਮੈਂ ਸਾਰੇ ਬੂਟਿਆਂ 'ਚ ਹੈ।
ਕਿਉਂ ਸਫੈਦੇ ਆ ਚਲ, ਕਿਉਂ ਸਫੈਦੇ ਆ ਚ
ਹਾਂ, ਸਾਰੇ ਮਾਂ ਬੂਟਿਆਂ 'ਚ ਹੈ।
ਹੂੰ ਸਾਹਿਬਜੋਤ ਉਰੇ ਆ ਦੇਖ, ਦਾਣਾ ਵੀ ਕੋਈ ਨਹੀਂ ਮਰਿਆ ਪਿਆ ਵਿੱਚ।
ਠੀਕ ਹੈ,
ਕਈ ਕਹਿੰਦੇ ਤੇ ਇਹਨੇ ਪਾਣੀ ਨਹੀਂ ਲਾਇਆ, ਸੋਕੇ 'ਚ ਪਕਾਤੀ ਦਲਵੀਰ ਨੇ ਕਹਿੰਦੇ ਮੈਨੂੰ।
ਮੈਂ ਚਾਚੇ ਨੂੰ ਕਿਹਾ ਤਾਂ ਉਦਣ, ਚਾਚੇ ਨੂੰ ਮੈਂ ਕਿਹਾ ਰਹਿਣ ਦੇ, ਪਾਣੀ ਨਾ ਲਾਈ।
ਲੈ ਦੇਖ
ਇਹ ਤਾਂ ਉਹੀ ਗੱਲ ਹੋ ਗਈ ਵੀ ਫਲਾਣੇ ਬੂਟਾ ਨੂਨ, ਉਹ ਕਹਿੰਦਾ ਮੇਰੀ ਅੱਖਾਂ ਭੰਦੀਆਂ।
ਦਾਣਾ ਹੀ ਬਹੁਤ ਸੋਹਣਾ ਦੇਖਤਾ ਸੀ ਕਿਹੋ ਜਿਹਾ ਪਿਆ ਦਾਣਾ,
ਲੈ ਦੇਖ ਲੈ ਫਿਰ।
ਕੋਈ ਦਾਣਾ ਨਹੀਂ ਮਰਿਆ ਵਾ ਵਿੱਚ।
ਐਂ ਹੈਗਾ ਜੇ ਰੱਬ ਦਿੰਦਾ ਛੱਪੜ ਫਾੜ ਕੇ ਦਿੰਦਾ।
ਵੀ ਆਏ ਹੋਏ ਆ
ਉਹ ਤਾਂ ਝਾੜ ਝਾੜ ਦੱਸੂਗਾ।
ਹੈਲੋ, ਕਹਿੰਦੇ ਜੇ ਰੱਬ ਦਿੰਦਾ ਥੱਪੜ ਛੱਪੜ ਫਾੜ ਕੇ ਦਿੰਦਾ ਬਿਨਾਂ ਪਾਣੀ ਤੇ ਹੀ, ਜਾਂ ਖੋਦਾ ਫਿਰ ਥੱਪੜ ਮਾਰ ਕੇ ਖੋਂਦਾ।
ਐ ਚੱਪੜ ਤਾਂ ਪਾੜਦਾ ਤਾਂ ਲੱਗ ਗਿਆ ਉਹ। ਇਹ ਕਹਾਵਤ ਚਾਚੇ ਆਪਾਂ ਨੂੰ ਨਹੀਂ ਵਧੀਆ ਲੱਗਦੀਆਂ।
ਦਿਖਾ ਚਾਚਾ ਦਾਣੇ
ਅਮਨਾ ਬਲੌਗਰ
ਹਾਂ ਬਈ ਇਹ ਕਹਿੰਦੇ ਸਰਦਾਰ ਜੀ, ਕਹਿੰਦਾ ਮੈਂ ਸਵੇਰੇ ਚਾਹ ਦੇਣ ਆਇਆ ਇਹਨਾਂ ਨੂੰ ਤਕਰੀਬਨ ਬਾਰਾਂ ਬਾਰਾਂ ਕੁ ਵਜੇ।
ਦਿਖਾਈ।
ਸਵੇਰ ਦੀ ਉਹ ਦੁਪਹਿਰਾ ਤਾਂ
ਤੈਨੂੰ ਮੈਂ ਦੱਸਦਾ, ਕਹਿੰਦਾ ਸਰਦਾਰ ਜੀ ਕਹਿੰਦੇ ਅੱਜ ਖੇਤ ਵੱਢਣ ਲੱਗੇ ਲੱਡੂ ਨਹੀਂ ਲਿਆਇਆ। ਮੈਂ ਤੁਸੀਂ ਮੈਨੂੰ ਦੱਸਿਆ ਵੀ ਮੇਰੇ ਆਉਣਾ ਤੁਸੀਂ ਵੱਢਣ।
ਹੂੰ ਕਹੋ ਕਹੋ ਕਹੋ
ਮੈਂ ਸਵੇਰੇ ਮੈਨੂੰ ਦੱਸ ਦੇ, ਮੈਂ ਫੇਰ ਆਉਣਾ ਤਾਂ
ਜਦ ਓਏ ਜਦ ਬੰਦੇ ਨੂੰ ਚਾਹ ਨੂੰ ਮੰਗਾ ਲਈ, ਉਹ ਵੱਢਣੇ ਆਏ ਆ।
ਉਹ ਜੀ ਬਾਰਾਂ ਵਜੇ ਯਾਰ, ਜਦ ਤਾਂ ਵੱਢਿਆ ਬਦੱਦਾ ਉਹ ਫਾੜ ਲਾਤੀ ਤੁਸੀਂ।
ਫੇਰ ਕਿਆ ਹੋਗਾ, ਫੇਰ ਵੀ ਲੱਡੂ ਆ ਜਾਣਾ।
ਮੈਂ ਮੈਂ ਹੁਣ ਕਿੱਧਰ ਕੱਢੂਗੇ,
ਉਹ ਹੁਣ
ਹਾਂ,
ਹੁਣ ਜਿੱਦਣ ਕੱਢਣੀ ਆ ਉਦਣ
ਜਿੱਧਰ ਕੱਢੂਗਾ ਉੱਧਰ ਕੱਢੂਗਾ, ਮੈਂ
ਉਦੋਂ ਫੇਰ ਬਰਫੀ ਬਣਦੀ,
ਖਿਲਾ ਦੂੰਗੇ।
ਉੱਧਰ ਖਾਊਂਗਾ। ਕਹਿੰਦੇ ਠੀਕ ਹੈ ਜੀ।
ਉਦੋਂ ਬਰਫੀ ਬਣਦੀ ਆ।
ਤੇ ਬਾਕੀ ਖਾ ਦੂਗੇ ਇਹ ਸਾਡੇ ਥੋੜੇ ਵਰਗੇ ਦਿਲ ਹੀ ਹੈਗੇ ਸਾਡੇ।
ਹਾਂ, ਐ ਜਾ
ਹਾਂ, ਮਾਰੀ ਜਿੰਨਾ ਗੱਲਾਂ ਜੀ ਲਿਫਾਫੇ ਵਿੱਚ ਪਾ ਕੇ ਲਿਆਉਣੀ ਹੈ।
ਆਏ ਕਿੱਦਣ ਲਿਆਇਆ ਲਫਾਫੇ ਚ ਪਾ ਕੇ
ਆਪਣੇ ਕੱਢ ਲਈ ਬੀਜ ਕਿੰਨਾ ਝਾੜ ਆਇਆ ਯਾਰ
ਹਾਂ,
ਦੱਸ।
ਤੁਹਾਡਾ?
ਹਾਂ,
ਲਿਫਾਫੇ ਵਿੱਚ ਪਾ ਕੇ ਲਿਆਉਣੀ ਹੈ।
ਕਿੱਦਣ ਪਾ ਕੇ ਲਿਆਂਦੀ ਦੱਸ ਦੱਸ।
ਬਾਤ ਕਰ ਬਾਤ ਕਰ। ਹਾਂ ਬੈਠਾ ਮੈਂ।
ਨਹੀਂ ਸਾਹਿਬ ਜੀ, ਉਹ ਤਾਂ ਡੱਬਾ ਲਿਆਉਂਦਾ
ਹਾਂ ਹਾਂ, ਦੱਸ ਦੇ ਇੱਕ ਦਿਨ ਵੀ।
ਤੂੰ ਆਹ ਦੱਸ ਵੀ ਕਣਕ ਠੀਕ ਹੈ?
ਤੂੰ ਆਏ ਦੇਖ ਬਾਈ, ਬਾਈਆਂ ਨੇ ਕਮੈਂਟ ਵੀ ਕਰੇ ਵੇ ਤੇ ਜਿਹਦਾ ਨੁਕਸਾਨ ਹੁੰਦਾ ਉਹ ਕੋਈ ਖੁਸ਼ ਹੋ ਕੇ ਠੰਡਾ ਪਿਲਾਉਂਦਾ ਹੁੰਦਾ ਇਹਨਾਂ ਨੂੰ।
ਤੂੰ ਪਹਿਲਾਂ ਕਣਕ ਦੱਸ ਵੀ ਠੀਕ ਹੈ।
ਫੇਰ ਪਹਿਲਾਂ ਤਾਂ ਉਰੇ ਟਰਾਲਾ ਮਿਣਨ ਗਏ, ਉਦਣ ਪਾਰਟੀ ਕਰੀ, ਠੀਕ ਆ।
ਹਾਂ
ਦੋਹੇ ਦੋਹਾਂ ਦੀ ਸ਼ਰਤ ਦੀ ਪਾਰਟੀ ਮੈਨੂੰ ਕਰਨੀ ਪੈ ਗਈ, ਚੱਲ ਕੋਈ ਨਾ।
ਅੱਛਾ, ਹੂੰ
ਉਹਦੇ ਬਾਅਦ ਜਿੱਦਾਂ ਚੱਕਣ ਗਏ ਉਦਣ ਪਾਰਟੀ ਕਰੀ, ਜਿੱਦਣ ਜਿੱਦਣ ਪੁੱਠਾ ਕਰਿਆ, ਜਿੱਦਣ ਪੁੱਠਾ ਕਰਿਆ ਉਦਣ ਕਣਕ ਲੱਦੀ, ਉਦਣ ਪਾਰਟੀ ਕਰੀ।
ਨਾ ਤੂੰ ਪਾਣੀ ਪਿਲਾ ਜਾਂਦਾ ਚੱਲ ਸਾਲਾ ਜਾਂ। ਮੇਰੀ ਗੱਲ ਸੁਣ, ਯਾਰ ਬਾਲਟੀ ਤੇਰੀ ਹੁੰਦੀ ਆ
ਜਿੱਦਣ ਗ੍ਰਹਿ ਲਿਆਂਦਾ
ਹੈਂ
ਫੇ ਕਰਨੀ ਪੈਂਦੀ ਆ ਪੁੱਤ ਮੇਰੇ, ਪਾਣੀ ਨਾਲ ਨਹੀਂ ਸਾਰਨਾ ਪੈਣਾ।
ਓਏ ਨਾ ਨਾ, ਜਿੱਦਣ
ਆਪਣੇ ਲਾ ਕਰ ਲੈ ਮਾੜਾ ਜਿਹਾ ਮੋਟਰਸਾਈਕਲ ਇੱਧਰ।
ਹਾਂ
ਜਿੱਦਣ ਲਿਆਂਦਾ ਉਦਣ ਬਾਲਟੀ ਕਰੀ,
ਹਾਂ ਦੱਸੋ
ਹਾਂ,
ਜਿੱਦਣ ਵੇਚਣਾ ਉਦਣ ਕਰਨੀ ਕਿ।
ਹੁਣ ਫਿਰ ਪਾਰਟੀ ਕਿਉਂ ਰਹਿ ਗਿਆ? ਹੁਣ ਤਾਂ ਪਾਰਟੀ ਤੇ ਭਾਈ ਜਾਣਾ।
ਇਹਦਾ ਭਾਈ ਕਰਨੀ ਓ ਪੈਣੀ ਹੈ, ਪਾਰਟੀ ਤੇ ਕਰਨੀ ਓ ਪੈਣੀ ਹੈ।
ਹੋਰ
ਆਵੇਂ ਤੂੰ
ਉਹ ਤੁਸੀਂ ਕੋਚ ਚਾਹੀਦੇ ਹੈ।
ਹਾਂ,
ਕਿੱਧਰ ਨੂੰ ਚੱਲਿਆ?
ਮੈਂ ਤਾਂ ਇੱਧਰ ਲੱਗੇ।
ਤੇਰੇ ਤਾਂ ਨਿਬੜ ਗਿਆ ਨਾ?
ਹਾਂ,
ਨਿਬੜ ਗਿਆ।
ਝਾੜ ਝੂੜ ਕਿਵੇਂ ਆ?
ਝਾੜ ਹੈਗਾ ਚੌਵੀ ਪੱਚੀ ਦਾ।
ਝਾੜ ਹੈਗਾ ਬਾਈ ਤੇਈ ਦਾ, ਚੌਵੀ ਦਾ, ਪੱਚੀ ਦਾ, ਅਲੱਗ ਅਲੱਗ ਝਾੜ ਆ ਬਾਈ।
ਵੀ ਪੱਚੀ ਥੱਲੇ ਨੂੰ ਆ।
ਹਾਂ
ਚੱਲ ਵਧੀਆ ਯਾਰ, ਠੀਕ ਆ, ਵੀਹ ਪਲੱਸ ਚਾਹੀਦੇ ਬਾਈ ਸਾਰਿਆਂ ਨੂੰ।
ਇਹ ਹਾਂ ਵੀਹ ਬਾਈ ਬਥੇਰਾ ਇੰਨਾ।
ਵੀਹ ਦੇ ਉੱਪਰ ਜਾਈਦਾ ਬਸ, ਬਹੁਤ ਹੈ, ਠੀਕ ਹੈ।
ਪਹਿਲਾਂ ਅਠਾਰਾਂ ਉੱਨੀ ਬਰੇ ਖੁਸ਼ ਹੁੰਦੇ ਤੇ।
ਵਾਹ। ਹੂੰ,
ਉਹ ਐ ਕਿ ਗਿਰੀਆਂ ਪੈ ਨਹੀਂ ਕਣਕਾਂ, ਝਾੜ ਠੀਕ ਆ ਬਾਈ।
ਹੂੰ,
ਜਿਹੜੇ ਗਿਰੀਆਂ ਪਿਆ ਉਹਨਾਂ ਦਾ ਡਾਊਨ ਆ ਮਾੜਾ ਮੋਟਾ।
ਆਹੋ ਠੀਕ ਆ, ਬ- ਬਾਕੀ ਮੌਸਮ ਦੇ ਹੱਥ 'ਚ
ਇਹ ਤਾਂ ਹੈ।
ਤੂੜੀ ਵੀ ਚੰਗੀ ਬਣੀ ਇਹਨਾਂ ਦੇ।
ਹੈ। ਤੂੜੀ ਯਾਰ ਬਣਨੀ ਹੁੰਦੀ, ਲਾਣ ਬਹੁਤ ਤਗੜਾ ਤਾਂ ਤੂੜੀ ਬਣਨੀ
ਹਾਂ, ਉਹਨੂੰ ਬੀਜ ਕਿਹੜਾ ਦਾ?
ਬੀਜ ਬਾਈ ਇੱਕ ਅੱਠ ਸੌ ਉਣਹੱਤਰ ਦਾ, ਇੱਕ ਅੱਠ ਸੌ ਛੱਬੀ ਦਾ, ਇਕੱਤੀ ਹਜ਼ਾਰ
ਅੱਠ ਸੌ ਛੱਬੀ ਦੇ ਝਾੜ ਕਹਿੰਦੇ ਬਹੁਤ ਆ।
ਕੋਈ ਵੀ ਨਵੇਂ ਤੇ ਹੈ।
ਅੱਠ ਸੌ ਛੱਬੀ ਦਾ ਪੱਚੀ ਪੱਚੀ ਨੂੰ ਹੈਗਾ, ਚੌਵੀ ਪੱਚੀ।
ਆਪਣਾ ਉਹੀ ਆ, ਮੇਰੇ ਵੀ ਬਾਈ ਉਹੀ ਹੋਇਆ, ਝਾੜ ਸਹੀ ਆ।
ਮੇਰਾ ਤਿੰਨ ਸੌ ਤਿੰਨ ਦਾ।
ਨਵਾਂ ਬੀਜ ਤਾਂ ਉਹ ਪਿਛਲੇ ਸਾਲ ਆਇਆ ਤਾਂ ਅੱਠ ਸੌ ਛੱਬੀ।
ਹਾਂ
ਠੀਕ ਹੈ, ਵਧੀਆ। ਜੇ ਪੱਦ ਝਾੜੂਗਾ ਤਾਂ ਹੀ ਭਾ ਆਪਾਂ ਨੂੰ, ਹੋਰ ਕਿਆ।
ਇਹ ਤਾਂ ਹੈ ਬਾਈ।
ਠੀਕ ਨੀ?
ਠੀਕ ਹੈ ਠੀਕ ਹੈ।
ਹੋਰ ਅਜਾ ਮੈਂ ਹੁਣ ਰੇਹ ਪਾ ਕੇ ਆਉਣਾ ਯਾਰ
ਅਸੀਂ ਤਾਂ ਹਲੇ ਵੱਢਣੀ ਆ ਭਾਈ, ਦੇਖਦੇ ਆ
ਹਾਂ ਜੋ
ਕਾਹ ਚ? ਕਣਕ ਚ।
ਮੱਕੀ 'ਚ।
ਅੱਛਾ।
ਕਿਆ।
ਕਣਕ ਚ ਰੇਹ ਪਾਉਣਾ ਹੁਣ।
ਸਵੇਰੋਂ ਚੱਲਿਆ ਤਾਂ ਮੈਂ, ਉਹ ਛਾਂਗਾ ਬਾਬਾ ਆ ਕੇ ਕਹਿੰਦਾ ਰੇਹ ਪਾ ਗਿਆ ਬਾਂਹ ਕਰਕੇ।
ਹਾਂ ਹਾਂ
ਮੈਂ ਹੁਣ ਬਾਜੀ ਉਸ ਮੈਂ ਪਾਤਾ ਨਾ, ਉਸ ਦਾ ਹੀ ਕੰਮ ਹੋਇਆ ਪਿਆ ਉਹ।
ਹੂੰ
ਹਾਂ।
ਮੈਂ ਕਿਹਾ ਸ਼ਾਮ ਨੂੰ ਪਾਉਂਗਾ।
ਡਾਊਨ ਹੋ ਜਾਂਦੀ। ਹੂੰ
ਹੁਣ ਜਾਂਦਾ ਹੁਣ ਤਿੰਨ ਕੁ ਵਜੇ ਜਾਊਂਗਾ, ਉਹਦੇ ਜਿਹੜੇ ਸਿੱਟ ਕੇ ਮੈਂ ਕਹਿੰਦਾ ਲੱਦ ਲਜੇ ਚਾਰ ਪੰਜ ਟੋਟੇ ਲੱਦਣੇ,
ਹੂੰ
ਹਾਂ
ਦੋ ਕਿੱਲੇ ਐ,
ਹੂੰ।
ਅੱਛਾ, ਉਹਦੇ
ਦੋ ਢਾਈ ਕੁ ਟੋਟੇ ਤਾਂ ਪਏ ਜਾਣੇ ਹੱਥ ਵੀਰੇ ਨਾ।
ਹੂੰ,
ਸ਼ਾਮ ਨੂੰ ਪਾ ਕੇ ਆਉਂਗਾ।
ਉਹਦੀ ਕਿਵੇਂ ਮੱਕੀ ਕਹੀ ਜੀ ਕਹੀ ਜੀ?
ਹੈ ਮੱਕੀ ਕੱਖ ਠੀਕ ਆ ਉਹਦੀ ਵੀ, ਕੱਖ ਹੈ ਥੋੜੀ, ਸਪਰੇਅ ਲੇਟ ਹੋ ਗਈ। ਮੈਂ ਹੁਣ ਨਹੀਂ ਸਪਰੇਅ ਹੋਣੀ ਤੇ ਪਰ
ਆਹ ਤਾਂ ਬਈਏ ਬਹੁਤ ਇਹਨਾਂ ਨੇ ਵੱਢਦੇ ਨਹੀਂ ਤੁਹਾਡੀ।
ਆਹ ਤਾਂ ਵੱਢ ਦਿੰਦੇ, ਪਹਿਲਾਂ ਵੱਢ ਕੇ ਆਏ ਦੋ ਆੜੂ ਦਾ,
ਹਮਨੇ ਇਹ ਨਜ਼ਾਰਾ ਕਣਕ ਦੇ ਲਗੇ ਜੀ।
ਉਹ ਪਹਿਲਾਂ ਦੋ ਆੜ ਵੱਢ ਕੇ ਆਏ ਯਾਰ। ਇਹ ਢਾਈ ਕਿੱਲੇ ਵੱਢੀ ਜਾਂਦੇ ਆ, ਬਾਰਾਂ
ਮੈਂ ਪੈ ਪੈ ਕੇ ਪੜਦੇ ਹੋ।
ਖੜੀ ਹੈ ਨਾ ਕਣਕ।
ਬੰਦੇ ਆ।
ਕਣਕ ਗੰਨੇ ਵਾਲੇ ਖੇਤ ਤੇ ਦਲਵੀਰ, ਤਾਂ ਕਣਕ ਚੰਗੀ ਖੜੀ ਆ ਯਾਰ।
ਇਹ ਗੁੱਲੀ ਡੰਡਾ ਵੀ ਨਹੀਂ, ਨਹੀਂ ਜੇ ਗੁੱਲੀ ਡੰਡਾ ਹੋਵੇ ਫਿਰ ਵੱਢ
ਸਪਰੇਅ ਵੀ ਨਹੀਂ ਕੋਈ ਵੀ ਕਰੀ,
ਗੰਨੇ ਵਾਲੇ ਚ ਹੋਣਾ ਹੀ ਨਹੀਂ ਸਪਰੇਅ
ਹੈਂ।
ਸਪਰੇਅ ਕੋਈ ਨਹੀਂ ਕਰੀ ਇਹਦੇ ਪਰ।
ਕੋਈ ਨਹੀਂ।
ਸਪਰੇਅ ਨੇ ਇੱਕ ਪਾਣੀ ਲਾਇਆ ਨਾ,
ਪਾਣੀ ਇੱਕ ਲੱਗਿਆ ਹੋਇਆ, ਦੋ ਦੋ ਲੱਗ ਲਏ। ਨਹੀਂ, ਇੱਕ ਮੀਂਹ ਪੈ ਗਿਆ, ਇੱਕ ਪਾਣੀ, ਇੱਕ ਪਾਣੀ ਇੱਕ ਮੀਂਹ,
ਇੱਕੇ ਲਾਇਆ ਪਾਣੀ।
ਹੂੰ, ਸਪਰੇਅ ਕੱਖ ਦੀ ਗੁੱਲੀ ਡੰਡੇ ਦੀ ਨਹੀਂ ਕਰੀ ਹੈਗੀ, ਉਹ ਜਿਹੜੀ ਉਹਦੀ ਹੁੰਦੀ ਹੈ ਟਿਲਟ, ਉਹ ਕਰੀ ਤੀ।
ਠੀਕ ਹੋ ਗਈ ਉਹਨਾਂ ਬੂਟੇ ਦੀ ਕਣਕ।
ਟਿਲਟ ਟਿਲਟ ਕਰੀ ਹੈ, ਹੋਰ ਨਹੀਂ ਕੋਈ ਵੀ ਕਰੀ।
ਸੋਲਾਂ ਪੰਦਰਾਂ ਸੋਲਾਂ ਕੁਆਂਟਲ ਤੇ ਨਹੀਂ ਮਰਦੀ ਬੂਟੇ ਵਾਲੀ ਕਣਕ ਇਹ,
ਨਹੀਂ ਮਰ
ਚੱਲੂ ਹੜੰਬਾ,
ਹੂੰ।
ਰਾ ਆਰਾਮ ਨਾਲ ਨਿਕਲੂਗੀ ਸੋਲਾਂ ਕੁਆਂਟਲ ਦੇ ਇੱਟੇ
ਚੱਲੂ ਹੜੰਬਾ ਹੁਣ।
ਹੁਣ ਬਹੁਤ ਮਾਲਾ ਕਰਦਾ।
ਸੱਟੇ।
ਹਾਂ
ਤੀਹ ਬੱਤੀ ਕੁਆਂਟਲ ਕਣਕ ਹੋ ਗਈ ਬਹੁਤ ਹੈ, ਖਾਣ ਜੋਗੀ ਹੋ ਜਾਣੀ ਆਪਣੇ ਬਸ।
ਹੈਂ ਹੂੰ, ਇੰਨੀ ਕਾ ਜਾਣੀ।
ਤੀਹ ਬੱਤੀ ਕੁਇੰਟਲ ਖਾਣੀ ਆ।
ਇੰਨੀ ਖਾ ਜੂਗੇ ਤੁਸੀਂ, ਕਬੂਤਰ ਰੱਖੇ ਹੋਏ ਆ।
ਭਾਈ, ਨਹੀਂ ਤਾਂ ਲੱਗੇ ਜਾਂਦੀ ਯਾਰ ਆ ਥੋੜੀ ਲੇਬਰ ਗੰਨੇ ਮੈਂ ਟਿਲਟ ਕਿੰਨੀ ਲੱਗਦੀ
ਹਾਂ ਸਹੀ। ਆਹੋ,
ਐਨੀ ਤਾਂ ਨਹੀਂ ਲੱਗਦੀ ਊਂ, ਫਿਰ ਬਾਅਦ ਮਾ ਫਿਰ ਕਈ ਵਾਰ ਔੜ ਜੀ ਲੱਗਦੀ ਹੈ, ਫਿਰ ਢੋਲ ਵੇਚਣਾ ਵੀ ਪੈ ਜਾਂਦਾ।
ਠੀਕ ਆ।
ਡੰਗਾ ਡੁੰਗਾ ਨੂੰ ਪੈ ਜਾਂਦੀ ਹੈ।
ਉਹ ਨਹੀਂ, ਘਰਾਂ ਰੱਖਣੀ ਚਾਹੀਦੀ ਹੈ ਇਹ ਤਾਂ।
ਸਟਾਪ ਸਿਆਲ ਸੂਲ ਚ
ਉਹ ਬੱਦੀ ਚੀਜ਼ ਦਾ ਫਾਇਦਾ ਯਾਰ।
ਹਾਂ ਫਾਇਦਾ। ਉਹ ਮੈਂ ਮੇਰੇ ਕੋਲ ਦਸ ਦਸ ਕੁਇੰਟਲ ਦੇ ਦੋ ਢੋਲ ਆ, ਦੋ ਪੰਜ ਪੰਜ ਦੇ ਆ।
ਉਹ ਸਿਆਲ ਚ ਹੱਥ ਟੈਟ ਹੋ ਜੇ ਕਰਦਾ ਵੇ ਤੂੰ। ਸਿੱਧੀ ਗੱਲ ਆ
ਆਪਾਂ ਤਾਂ ਰੱਖਦੇ ਆ ਪੰਦਰਾਂ ਕੁਇੰਟਲ, ਸਿੱਧੀ ਗੱਲ ਹੈ।
ਨਾਲੇ ਰੇਟ ਵੀ ਜ਼ਿਆਦਾ ਹੋ ਜਾਂਦਾ ਬਾਅਦ ਚ।
ਹੂੰ
ਰੱਖ ਕੇ ਦੇਖ ਲਈ, ਤੀਹ ਤੀਹ ਕੁਇੰਟਲ ਵੀ ਰੱਖ ਕੇ ਦੇਖ ਲਈ, ਸੌ ਰੁਪਏ ਘਟ ਜਾਂਦਾ ਰੇਟ। ਆਹ ਇੱਕ ਸੌ ਵਧਿਆ ਨਹੀਂ, ਸੌ ਰੁਪਏ ਥੱਲੇ ਆ ਜਾਂਦਾ।
ਭਾਈ ਮੈਂ ਹਰੇਕ ਵਾਰੀ ਵੇਚਦਾ, ਮੇਰੀ ਤਾਂ ਵਧੀਆ ਵਿਕਦੀ ਆ।
ਬਾਈ। ਅਸੀਂ ਤਾਂ ਸੁਣ ਲਾ ਗੱਲ, ਅਸੀਂ ਤਾਂ ਐਤਕੀ ਕਰਿਆ ਤਾ ਸੌਦਾ ਸੌਦਾ ਉਹਦਾ ਉਹਦਾ ਸਰੋਂ ਦਾ,
ਆਹੋ, ਤੈਨੀ ਤੇਰੀ ਦੂਈ ਹੈ ਨਾ ਆ, ਕਿਆ ਕਹਿੰਦੇ ਆ, ਆ ਦੂਈ,
ਆਰਗੈਨਿਕ ਆ।
ਹੂੰ,
ਹਾਂ ਉਹ ਹੈ ਤੇਰੀ।
ਸਰੋਂ ਦਾ ਕਰਿਆ ਤਾ ਐਤਕੀ ਸੌਦਾ,
ਹਾਂ, ਮਹਿੰਗਾ ਪੈ ਗਿਆ।
ਬਸ ਠੀਕ ਠੀਕ ਜੀ ਪੈ ਗਿਆ। ਬਸ ਸੇਵਾ ਹੀ ਕਰੀ ਆ ਸਾਲ, ਰੇਟ ਹੋਈ ਗਿਆ।
ਅਬੇ ਉਹੀ ਕਹਿੰਦਾ ਦੱਸਦਾ ਯਾਰ, ਜਿਹੜੀ
ਹਾਂ
ਉਹ ਲੋਟ ਆਈ ਦੀ
ਯਾ ਮੈਂ
ਚੀਜ਼ ਦੇ ਲਾ ਕੇ ਲੋਟ ਆਈ ਦਾ ਗੇਮ ਆ ਬਸ।
ਗੇਮ ਹੈ। ਹਾਂ
ਹਾਂ
ਚੱਲ ਕੋਈ
ਸਾਹਿਬਜੋਤ ਚੱਲ ਦਰਖਤ ਦੇ ਸਾਨੂੰ, ਉਹ ਕਿਹੜਾ ਹੈ। ਦੇਖਦੇ ਬਾਈ ਕਿਹੜਾ ਦਰਖਤ ਦਿੰਦਾ ਸਾਹਿਬਜੋਤ ਅੱਜ, ਫਿਰ ਦਿਖਾਉਂਦੇ ਤੁਹਾਨੂੰ।
ਕਿਹੜਾ ਹੈ?
ਉਹ ਬਈ ਵਢਾਈ ਚੱਲ ਰਹੀ ਆ, ਦਲਵੀਰ ਦੀ ਵਾਰੀ ਆ ਗਈ ਅੱਜ। ਦਲਵੀਰ ਦਾ ਨੰਬਰ ਲਾਇਆ ਵਿਆ।
ਹਾਂ ਹਾਂਜੀ,
ਨਾ ਹੋ ਗਿਆ ਸ਼ੁਰੂ ਕੰਮ ਤੇਰਾ ਵੀ ਅੱਜ।
ਮੈਂ ਮੈਂ ਵਿਹਲਾ ਹੋ ਗਿਆ।
ਉਹ ਆ ਕੇ ਗਰਮ ਵੀ ਹੋ ਗਿਆ, ਇੱਕ ਵੇਲੇ ਲੱਗਿਆ ਗਰਮ ਹੋ ਗਿਆ।
ਉਹੀ ਬਾਈ ਨਿਬੜ ਜੁਗਿਆ ਕੰਮ ਦਲਵੀਰ ਦਾ।
ਲੜਦਾ ਜਲਾ ਬਹੁਤ ਹੁਣ ਦੇਖ ਅਸੀਂ ਕਿਸ ਤਰ੍ਹਾਂ ਘੁੰਮਦਾ। ਲੈ ਲੈ
ਸਹੀ ਹੈ, ਸਹੀ ਹੈ। ਦਵਾਈ ਮੱਛਰ ਵਾਲੀ, ਮੱਛਰ ਵਾਲੀ ਦਵਾਈ ਸਹੀ ਹੈ।
ਹਾਂ, ਜੇ ਮੱਛਰ ਵਾਲੀ ਦਵਾਈ ਲੈਂਦੇ ਹੁੰਦੇ ਫਿਰ ਕਾਹਦੇ ਗੱਲਾਂ ਦੀਆਂ, ਫੇਰ ਵੀ ਦੰਦੀ ਵੱਢਣੀ ਨਹੀਂ ਲੱਗਦਾ।
ਉਹ ਵੀ ਕੋਈ
ਜੇ ਸਾਡਾ ਦੰਦੀ ਵੱਢਦਾ ਫਿਰ ਗਲੋਟੀਆਂ ਖਾਂਦਾ ਫਿਰਦਾ। ਹੋਰ ਹੋਰ ਹੋਏ ਬਹੁਤ ਗਿਆ ਮੱਛਰ ਥੋੜਾ ਖੇਤਾਂ ਮਾ ਵੀ ਜ਼ਿਆਦਾ ਹੈ
ਹਾਂ,
ਹੁਣ ਹੈਗਾ ਜ਼ਿਆਦਾ।
ਹੈਨਾ। ਤੇ ਯਾਰ ਮਰਨਾ ਜਾਂ ਜਾਂ ਲੋ ਪੈਣੀ ਹੈ।
ਇਹ ਲੋ ਅੱਜ ਵਾਲੇ ਦਿਨ ਲੱਗੇ ਉਹਦਾ ਮਰਨਾ ਇਹਨੇ।
ਹਾਂ ਹੋਰ ਫੇਰ ਮਰੂ ਆਹ ਡੁੰਬਣੇ ਮਾ ਚਿੰਬੜਾ ਪਿਆ ਸਾਨੂੰ।
ਅੱਜ ਦਿਨ ਦੇ ਲੱਗੇ ਹੈ ਲੱਗਿਆ।
ਚੱਲ ਨਿਬੜਿਆ ਕੰਮ, ਪੰਜ ਚਾਰ ਭਰੀਆਂ ਰਹਿ ਗਈਆਂ, ਹੋ ਗਿਆ ਕੰਮ ਫਤਿਹ। ਚੱਲ ਹੋ ਗਿਆ ਵੀ ਮੁੰਡਾ ਵਿਹਲਾ।
ਅਸੀਂ ਤਾਂ ਫਿਰ ਆਏ ਹੋ ਜਿਹਦੇ ਹੱਥ ਲਾਉਂਦੇ ਆ ਫਿਰ।
ਖਾ ਖਾਜ ਖਾ ਦੇਸੀ ਘੀ ਦਾ ਗਲਾ ਤਰਾ ਲਾ।
ਅਸੀਂ ਤਾਂ ਭਾਈ ਜਿਹਦੇ ਹੱਥ ਲਾਉਂਦੇ ਕਿ ਆਏ ਹੋ ਫਿਰ ਉਦੋਂ ਵਿਹਲੇ ਹੋ ਜੂਗਾ। ਇਹਦਾ ਹਰਸ਼ ਵੀ ਤੰਗ ਕਰੀ ਗਿਆ ਮੈਨੂੰ, ਅੱਜ ਕੱਲ ਅੱਜ ਕੱਲ ਕਰੀ ਗਿਆ, ਕੱਢੀ ਨਹੀਂ ਹੈ।
ਬੱਲਾ ਬੱਲਾ ਬੱਲਾ
ਉਹ ਤੈਨੂੰ ਪਤਾ ਤਾਂ ਹੈਗਾ ਧੱਕਾ ਦਾ ਪੈਂਦਾ ਕੰਮ ਦਾ।
ਹੈ
ਮੈਂ ਸੀਜ਼ਨ ਚੱਲਦਾ, ਧੱਕਾ ਪੈਂਦਾ। ਕੱਲ੍ਹ ਨੂੰ ਆਪਣੀ ਕੱਢਣੀ ਆ ਪਰਸੋਂ ਨੂੰ। ਜੋਗੇ ਵਾਲੀ ਦਾ ਕੱਢ ਦਈਏ, ਖਾਣ ਜੋਗੇ ਦਾ ਕਰੀਏ।
ਇਹਦਾ ਬਾਈ ਅਸੀਂ ਇਹਦਾ ਅਸੀਂ ਆਪਣੇ ਕੱਢਣੇ ਨੂੰ ਲਿਆਂਦਾ ਹੋਇਆ
ਆ
ਬਸ
ਬਾਜੀ ਬਸ, ਹੋਰ ਕੁਛ ਨਹੀਂ ਹੈ।
ਆ ਠੀਕ ਆ, ਵਾਹ ਮੇਰੀ ਨਿਕਲੀ ਜਾਣੀ ਹੌਲੀ ਹੌਲੀ
ਹੈ। ਹੋਰ ਹੋਰ ਉਧਰ ਉਹ ਵੀ ਚੱਲ ਵੀ ਉਧਰ
ਹੈ।
ਕਾਲੇ ਨੇ ਵੀ ਪਾਇਆ ਵਾ ਝੋਨਾ।
ਉਹਦਾ ਖੜੇ ਗਏ ਚੱਲਦੀ ਐ, ਖੜ ਗਈ ਯਾਰ ਮੈਨੂੰ ਤਾਂ।
ਰਿੰਗ ਪਾਉ ਪਾਉਂਦੇ ਆ।
ਮੈਂ ਦਾਣੇ ਪਾਉਂਦੇ ਸੀ
ਉਹ ਕਹਿੰਦੇ ਲੈਣ ਲੈਣ ਪਾਈ ਜਾਵੇ।
ਪਹਿਲਾਂ ਵੀ ਤਾਂ ਖੜੀ ਹੋਤੀ
ਪਹਿਲਾਂ ਵੀ ਦਾਣੇ ਪਾਉਂਦੀ ਸੀ
ਐ ਨਾ ਝਾੜ ਹੈ।
ਸਗੜ ਨਹੀਂ
ਨਾ, ਪਹਿਲਾਂ ਆਈ ਹੋਈ ਉਰਲਾ ਖੇਤ ਵੱਢ ਕੇ ਪਾਇਆ ਉਹਨੇ
ਉਹ ਸਗੜ ਧਾਨ
ਅੱਛਾ
ਧਾਨ ਆ ਕਿਤੇ
ਵੀਹ ਜਗ੍ਹਾ ਤਾਂ ਦਾਣੇ ਪਵਾਏ ਹੋਏ ਆ।
ਆਰੇ ਸਗੜ ਨਹੀਂ ਪੈਣੀ ਉਸ
ਕਾਤੇ ਕਾਤੇ
ਕਾਹਦੇ
ਦੇਖ ਲਈ
ਨਹੀਂ ਪੈਣੀ?
ਪਾਊਗੀ
ਨਹੀਂ ਪੈਂਦੀ।
ਨਹੀਂ ਨਹੀਂ ਉਹ ਹੁਣ ਤਾਂ ਹੋਈ ਮੇਰੀ ਗੱਲ ਸੁਣੋ,
ਬੱਦਲਵਾਈ ਚ ਨਹੀਂ ਪੈਂਦੀ ਹੁੰਦੀ।
ਸਾਫ ਦਾ ਪਿਆ।
ਗਿਆਰਾਂ ਬਾਰਾਂ ਵਜੇ ਚੱਲੀ ਜਾਂਦੀ ਆ, ਉਹਦੇ ਬਾਅਦ ਸਗੜ ਪੈਂਦੀ ਪੈ ਦਸ ਵਜੇ ਸਗੜ ਪੈ ਜਾਣੀ।
ਤਾਰੇ ਤਾਰੇ।
ਹੁਣ ਤਾਂ ਕੱਖ ਬਣ ਜਾ ਜਾਂ ਪੈ ਗਈ ਆ, ਜਾ ਕੇ ਦੇਖ ਲੈ ਪੈਂਦੀ ਆ ਸਗੜ।
ਨਾ ਪੈ ਜਾਣੀ ਆ। ਉਹ ਸਮਾਨ ਤਾਂ ਸਾਫ ਪਿਆ।
ਹੋਰ
ਮੇਰੀ ਗੱਲ ਤਾਂ ਸੁਣ, ਆਪਣੇ ਮਸ਼ੀਨ ਅੱਜ ਦਸ ਵਜੇ ਤੱਕ ਚੱਲੂਗੀ, ਦਸ ਗਿਆਰਾਂ ਵਜੇ ਤੱਕ।
ਉਹ ਤਾਂ ਚੱਲਦੀ ਉਹ ਆਪਣਾ ਦਸ ਬਾਰਾਂ
ਉਹ ਆ ਚਲੀ ਜਾਂਦੀ ਆ,
ਉਹ ਆਏ ਤਾਂ ਅਸੀਂ ਸਾਰੀ ਰਾਤ ਚਲਾਈ ਜਾਂਦੇ ਤੇ
ਉਹ ਨਹੀਂ ਚੱਲਦੀ ਸਾਰੀ ਚੱਲਦੀ।
ਚਲੀ
ਉਹ
ਯਾਰ ਮੈਂ ਯਾਰ ਕਾਲਾ ਚਲਾਉਂਦੇ ਤੇ ਪੁੱਛ ਬਾਪੂ ਨੂੰ
ਜਾਂਦੀ ਆ।
ਆਪਣੇ ਖੜਾਉਂਦੇ
ਉਹ
ਉਹ ਜਾਂ ਬੱਦਲ ਹੁੰਦੇ ਨੇ
ਆਹੋ।
ਬਾਈ।
ਰਾਤ ਬਾਰਾਂ ਵਜੇ ਤੱਕ ਵੱਢੀ ਗਿਆ ਆਪਣੇ ਨਹੀਂ।
ਪੰਜ ਪੰਜ ਦਿਨ ਜਦ ਮੈਂ ਜਦ ਬਾਈ ਮੈਂ
ਹਾਂ ਰਾਤ ਆਪਣੇ ਨਾਲ ਇੱਕ ਵਜੇ ਆਈ ਵੱਢ ਕੇ ਬਈ
ਇਹ।
ਕਾਲੇ ਕੋ ਕਾਲੇ ਕੋਲ ਦਾ ਜੇ ਆਪਾਂ ਲਾਇਆ ਸੀਜ਼ਨ, ਤਿੰਨ ਚਾਰ ਸੀਜ਼ਨ ਲਾਏ ਮੈਂ ਸ਼ੁਰੂ ਸ਼ੁਰੂ ਮੈਂ ਨੀਂਦਰ ਨੂੰ ਅਸੀਂ ਅੱਠ ਵਜੇ ਤਾਰ ਦਿੰਦੇ ਤੇ ਸਵੇਰੇ ਚਾਰ ਵਜੇ ਮਸ਼ੀਨ ਖੜਾਉਂਦੇ ਹੁੰਦੇ ਤੇ ਪੰਜ ਦਿਨ ਚਾਰ ਵਜੇ ਮਸ਼ੀਨ ਖੜਾਈ ਮੈਰ ਕਾਲੇ ਨੇ, ਦਿਨ ਚ ਫੇਰ ਜਾਂਦੇ ਤੇ
ਮਸ਼ੀਨ ਨਹੀਂ ਮਤਲਬ ਪਤਾ ਜਿਹੜੀ ਇੱਕ ਵਜੇ ਵੱਢੀ ਉਹਨਾਂ ਨੇ। ਆਹੋ ਫਿਰ ਚੱਲੀ ਜਾਂਦੀ ਐ ਸੁੱਕਾ ਲਾਣ ਉਹਨੂੰ।
ਪੰਜ ਵਜੇ ਰਾਤ ਨੂੰ ਅਸੀਂ ਚਲਾਈ ਜਾਣੀ। ਪੰਜ ਵਜੇ ਨੀਂਦਰ ਨੂੰ ਫੋਨ ਮਾਰਨਾ ਵੀ ਉੱਠ ਜਾ, ਘੰਟਾ ਖੜਾਉਣੀ ਤੇਲ ਪਾਣੀ ਪਾ ਕੇ ਫੇਰ ਚਲਾ ਦੇਣੀ ਪੰਜ ਛੇ ਵਜੇ ਤੇ। ਹੁਣ ਤਾਂ ਆਪਣੇ ਬੂਟਾ ਹੀ ਬਹੁਤ ਲੱਗ ਗਿਆ। ਜਦ ਵੱਢਿਆ ਤਾਂ ਚਾਰ ਸਵਾ ਚਾਰ ਸੌ ਕਿੱਲਾ ਕਣਕ ਦਾ ਜਾਂ ਲਿਆਂਦੀ ਉਹਦੀ
ਉਹ ਹੁਣ ਤਾਂ ਮਸ਼ੀਨ ਢਾਈ ਤਿੰਨ ਸੌ ਕਿਲੋ ਮਸਾਂ ਜਾਂਦੀ ਐ।
ਬਸ ਐ ਬੂਟਾ ਹੀ ਬਹੁਤ ਲੱਗ ਗਿਆ ਹੁਣ ਆਪਣਾ।
ਬੂਟਾ ਬਹੁਤ ਲੱਗ ਗਿਆ।
ਜਦ ਬੂਟੇ ਦਾ ਮੰਦਾ ਤਾ ਜਾਂ ਕੋਈ ਪੁੱਛਦਾ ਨਹੀਂ ਤਾਂ ਬੂਟੇ।
ਹਾਂ
ਹੁਣ ਨਹੀਂ ਬੰਦਾ ਆਉਂਦਾ ਬੂਟੇ ਦਾ ਕੋਲ ਹੋ ਜਵੇ, ਨਹੀਂ ਆਉਂਦਾ।
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਉਹ ਹੁਣ ਆਪ ਨੇ ਲਾਏ ਪਿਆ ਨਾ, ਮੰਦਾ ਕਿੱਥੇ ਹੋਣਾ।
ਆਵੇ ਵੀ ਕੋਈ ਨਹੀਂ ਆ ਗਿਆ, ਉਹ ਵੀ ਦੇਖਿਆ
ਦਲਾਸੇ ਆ ਦਲਾਸੇ।
ਏ
ਜਦ ਮੰਦਾ ਆ ਗਿਆ ਪਤਾ ਲੱਗ ਗਿਆ ਹੋ ਗਿਆ।
ਵੇ ਕਨਾਤਾ ਘਮਾਉਣਾ ਜੜ ਤੇ ਇਹ ਸਾਲੀ ਫਸਲ ਦਿਖਦੀ ਆ ਸਾਨੂੰ ਫਿਰ ਹੁਣ।
ਹਾਂ, ਫੂਕ ਹਣ ਫੂਕ ਹੀ ਨੂੰ ਅੱਜ।
ਐ ਫੂਕ ਸਾਲੇ ਨੂੰ ਬਾਟੀ ਨੂੰ ਬਾਹਾ ਬਾਟੀ ਦਾ ਆਇਓ ਕਹਿੰਦੇ ਫਿਰ।
ਹਾਂ, ਮੈਂ ਧੂਈਆਂ ਪਰ ਧੂਈਆਂ ਪਰ ਇਹ।
ਉਹ ਅਸੀਂ ਪੰਜ ਲੱਖ ਰੁਪਏ ਦਾ ਪਟਾਉਂਦੇ ਪਟਾਉਂਦੇ ਕਹਿੰਦਾ ਤੇਜ਼ੀ ਆਊਗੀ ਤੇਜ਼ੀ ਆਊਗੀ, ਢਾਈ ਲੱਖ ਦੇ ਪਟਾਏ ਤੇ ਤਿੰਨ ਦੇ
ਤੇਜ਼ੀ ਹੋ ਗਈ,
ਦੋ ਲੱਖ ਦਾ ਘਾਟਾ ਖਾਦਾ। ਬਾਪੂ ਮੰਨਿਆ ਨਹੀਂ, ਮੈਂ ਤੂੰ ਪਟਾ ਦੇ, ਕਹਿੰਦਾ ਨਹੀਂ ਰੇਟ ਵਧੂਗਾ।
ਉਹ ਢਾਈ ਲੱਖ ਖਾ ਲਿਆ।
ਦੋ ਲੱਖ ਸਤਾਨਵੇਂ ਹਜ਼ਾਰ ਦੇ ਪਟਾਏ।
ਦੇਖੋ ਜੀ, ਤੁਸੀਂ ਇਹੀ ਗੱਲ ਹੁਣ ਫੇਰ ਕਰੀ ਨਾ,
ਉਹ ਫਿਰ ਤੈਨੂੰ ਉਹੀ ਦੱਸਦਾ ਵੀ ਸਮੇਂ ਦਾ ਪਤਾ ਨਹੀਂ ਹੁੰਦਾ ਹੈਗਾ। ਤੇਜ਼ੀ ਵੀ ਆ ਸਕਦੀ ਆ, ਮੰਦਾ ਵੀ ਆ ਸਕਦਾ, ਆ ਥੱਲੇ ਵੀ ਆ ਸਕਦਾ।
ਕਿਆ ਪਤਾ ਪੰਜ ਦਾ ਸੱਤ ਬਣ ਜਾਵੇ, ਪੰਜ ਦਾ ਵੀਹ ਹਜ਼ਾਰ ਵੀ ਰਹਿ ਜਾਂਦਾ।
ਹਾਂ ਬਾਸ
ਬਿਲਕੁਲ ਆ ਕਰੀ ਗੱਲ।
ਰੋਟ ਆਏ ਦੀ ਆ।
ਹਾਂਜੀ
ਰੋਟ ਇਹਦਾ ਕੰਮ ਆ ਬਸ।
ਮੱਛਰੇ ਬਹੁਤ ਆ ਯਾਰ।
ਬਹੁਤ ਮੱਛਰ ਆ ਬਾਈ।
ਉਹ ਰੱਖਿਆ ਹੋਇਆ ਇਹੀ ਤਾਂ ਰਾਖੀ ਕਰਦਾ ਰਾਤ ਨੂੰ।
ਉਹ ਤਾਂ ਸਾਹਿਬਜੋਤ ਕਹਿੰਦਾ ਕਣਕ ਵੱਢਣੀ ਆ।
ਹੁਣ
ਹਾਂ
ਕੰਬਾਈਨ
ਕਿਆ ਕਹਿੰਦਾ?
ਕਰਵੈਨ ਆਉਣੀ ਕਾਲੇ ਵਾਲੀ, ਸਾਹਿਬਜੋਤ ਕਹਿੰਦਾ ਕਣਕ ਵੱਢਣੀ ਆ।
ਕਿਹੜੀ
ਆਹਾ ਸਾਰੀ ਹੋਰੇ
ਤੇ ਕਾਲੇ ਨੇ ਵੜ ਦੇਣੀ, ਮੈਂ ਪਵਾ ਲੈਣੀ, ਅਸੀਂ ਕੀ ਕਰਨਾ। ਉਹ ਥ੍ਰੈਸ਼ਰ ਆ,
ਕਹਿੰਦਾ ਆ ਜਿਓ ਯਾਰ, ਕੋਈ ਨਾ ਕਿਹੜਾ ਮਾਰ ਲਿਓ।
ਚੱਲੂਗੇ,
ਕੋਈ ਨਹੀਂ ਚੱਲਦੇ ਆ।
ਚੱਲਦੇ ਕੋਈ ਨਾ।
ਉਹ ਆਪਣੇ ਬੰਦੇ ਦਾ ਹੀ ਭਾ ਹੁੰਦਾ, ਉਹਨੇ ਵੀ ਕਿਸੇ ਗੱਲ ਨਾਲੇ ਕਿਹਾ।
ਆਹੋ, ਕੱਲਾ ਹੋਣਾ
ਚਾਹੇ ਨੂੰ
ਨਾ ਜੀ ਨਾ, ਅਸੀਂ ਖੜੇ ਆ।
ਯਾਰ, ਉਹ ਉਹ ਕੱਲਾ ਹੋਣਾ, ਬਣਾ ਦੂੰਗੇ ਨਾਲ।
ਨਾ ਨਾ
ਉੱਥੇ ਕਿਹੜਾ ਸਾਡਾ ਵੱਢਣੇ ਨੂੰ ਆਏ ਆ ਵੀ ਬਸ ਮੇਰੇ ਕੋਲ ਆ,
ਬਾਜੀ ਬਾਤ
ਉਹ ਠੰਡਾ ਪਾਉਣਾ ਨਾ, ਖਰਚਾ ਕਰਨਾ।
ਬਸ ਬਰਗਰ ਖਿਲਾਉਣੇ ਉਹਨੇ, ਮੇਨ ਗੱਲ ਜਿਹੜੀ।
ਹੋਰ ਕਿਆ। ਉਹ ਨੱਬੇ ਰੁਪਏ ਚੁੰਮਦੇ ਆ ਉਹਨੂੰ।
ਦਸ ਮਾਂ ਦਸ ਮਾਂ ਸਾਹ ਨੂੰ ਕੱਢਣਾ ਉਹਨੇ।
ਕੋਈ ਨਾ ਆ ਗਏ, ਚੱਲਦੇ ਆ, ਤੇ ਚੱਲਦੇ ਆ।
ਹਾਂ ਹਾਂ, ਬਸ ਗਿਆ ਕੰਮ।
ਚੱਕ ਦੀਏ।
ਹੋਰ।